ਤੁਸੀਂ ਦੇਖ ਸਕਦੇ ਹੋ, ਇੱਕ ਚੀਜ਼ ਹੋਰ ਵੀ ਦਿਖਾਵਾਂਗੇ, ਜਿਹੜੀ ਮੇਰੇ ਪਿੱਛੇ ਆ ਜਗ੍ਹਾ ਬਣੀ ਹੋਈ ਹੈ, ਘਰ ਬਣਿਆ ਹੋਇਆ ਹੈ ਸਰਦਾਰ ਦਰਸ਼ਨ ਸਿੰਘ ਸਿੰਘ ਬਰਿੰਦਰ ਸਿੰਘ ਜਿਹੜਾ ਘਰ ਬਣਿਆ। ਤੁਸੀਂ ਇੱਧਰ ਲੋਕੇਸ਼ਨ ਦੇਖੋ, ਲੋਕੇਸ਼ਨ ਇਸ ਤਰ੍ਹਾਂ ਲੱਗਦਾ ਵੀ ਜਿਵੇਂ ਆਪਾਂ ਕਿਸੇ ਸ਼ਹਿਰ 'ਚ ਆ ਗਏ ਹੋਈਏ ਜਾਂ ਇਸ ਤਰ੍ਹਾਂ ਲੱਗਦਾ ਕਿਸੇ ਆਪਾਂ ਪ੍ਰੀ ਵੈਡਿੰਗ ਜਗ੍ਹਾ 'ਤੇ ਆ ਗਏ ਆ ਗਏ ਹੋਈਏ, ਇਸ ਤਰ੍ਹਾਂ ਲੱਗਦਾ। ਪਰ ਇਹ ਵੀਰ ਜੀ ਨਾ ਸ਼ਹਿਰ ਹੈ ਨਾ ਪ੍ਰੀ ਵੈਡਿੰਗ, ਇੱਕ ਪਿੰਡ ਹੈ ਨਾਭੇ ਦੇ ਨਜ਼ਦੀਕ ਸਾਧੋਹੇੜੀ, ਸਾਧੋਹੇੜੀ ਪਿੰਡ ਹੈ। ਉਸੇ ਜਗ੍ਹਾ ਤੁਸੀਂ ਇਹ ਦੇਖੋ ਬੂਟੇ ਕਿੰਨੇ ਸੋਹਣੇ ਲਾਏ ਨੇ। ਮੈਨੂੰ ਲੱਗਦਾ ਕਈ ਵਾਰ ਤਾਂ ਆਪਾਂ ਸ਼ਹਿਰ 'ਚ ਵੀ ਨਹੀਂ ਇਹ ਇਹੋ ਜਿਹੇ ਬੂਟੇ ਦੇਖੇ ਹੋਣੇ ਹੈ ਨਾ, ਇਹ ਪਿੰਡ 'ਚ ਲੱਗੇ ਨੇ। ਤੁਸੀਂ ਜਗ੍ਹਾ ਦੇਖੋ, ਇੱਕ ਬਹੁਤ ਸੋਹਣਾ ਪ੍ਰੀ ਵੈਡਿੰਗ ਵਾਂਗੂ ਜਿਵੇਂ ਆਪਾਂ ਕਿਰਾਏ 'ਤੇ ਜ- ਜਾਂਦੇ ਹਾਂ, ਤਾਂ ਤੁਸੀਂ ਜੇ ਫੋਟੋ ਵੀ ਖਿੱਚਣੀ ਇਸ ਪਿੰਡ ਦੇ ਵਿੱਚ ਆ ਕੇ ਤੁਸੀਂ ਆਮ ਖਿੱਚ ਸਕਦੇ ਹੋ ਅਤੇ ਕੋਈ ਰੋਕ ਨਹੀਂ ਟੋਕ ਨਹੀਂ। ਪਰ ਤੁਸੀਂ ਦੇਖੋ ਬਾਈ ਆ ਗਿਆ ਬਰਿੰਦਰ, ਇਹ ਵੀਰੇ ਆਪਣਾ ਹੀ ਹੈ? ਬਰਿੰਦਰ ਬਾਈ ਆ ਗਿਆ ਜਿਨ੍ਹਾਂ ਦਾ ਘਰ ਹੈ। ਤੁਹਾਡਾ ਘਰ ਹੈ? ਕੀ ਹਾਲ ਆ ਬਾਈ ਜੀ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ।
ਕੀ ਕਹਿਣਾ ਚਾਹੁੰਦੇ ਹੋ? ਵਨ ਟੂ ਬਾਈ ਜੀ, ਕਿਸ ਤਰ੍ਹਾਂ ਅਹ, ਸੋਚਿਆ, ਕਿਸ ਤਰ੍ਹਾਂ ਸਟਾਰਟ ਕੀਤਾ ਜਦੋਂ ਇਹ ਬਣਨਾ ਸੀ? ਪਲਾਨ ਕਿੱਥੋਂ ਸਟਾਰਟਿੰਗ ਹੁੰਦੀ ਹੈ ਜਦੋਂ ਤੁਹਾਡੇ ਪਿੰਡ ਦੀ ਇਹ ਸਾਰੀ ਸਿਸਟਮ, ਕਦੋਂ ਦੀ ਗੱਲ ਹੈ, ਕਿਵੇਂ ਪੰਚਾਇਤ ਨੇ ਏਕਾ ਕੀਤਾ, ਕੀ ਸਿਸਟਮ?
ਪਲਾਨ ਤਾਂ ਬਾਈ ਜੀ ਸੱਤ ਅੱਠ ਸਾਲ ਤੋਂ ਸੀਗਾ।
ਠੀਕ ਹੈ।
ਮਨ 'ਚ ਡਰੀਮ ਸੀਗਾ ਵੀ ਪਿੰਡ ਖੂਬਸੂਰਤ ਹੋਣਾ ਚਾਹੀਦਾ, ਕਿਉਂਕਿ ਇੱਥੇ ਹੀ ਆਪਣੀਆਂ ਖੁਸ਼ੀਆਂ ਨੇ, ਗਮੀਆਂ ਨੇ, ਇੱਥੇ ਹੀ ਜੰਮੇ ਆ, ਖੇਡੇ ਆ, ਇੱਥੇ ਹੀ ਮਰਨਾ।
ਠੀਕ ਹੈ। ਠੀਕ ਹੈ। ਠੀਕ ਹੈ। ਓਕੇ।
ਠੀਕ ਹੈ ਜੀ। ਅਤੇ ਇਹ ਸੀਗਾ ਵੀ ਚਾਰ ਜਿਹੜਾ ਵੀ ਸਾਡੇ ਪਿੰਡ 'ਚ ਆਵੇ ਵੀ ਕਹੇ ਵੀ ਯਾਰ ਬਾਕੀ ਸੋਹਣਾ ਪਿੰਡ ਹੈ।
ਠੀਕ ਹੈ। ਬਾਕੀ ਬਾਕੀ ਸੋਹਣਾ ਬਾਈ ਜੀ ਜਿਹੜਾ ਤੁਹਾਡਾ ਘਰ ਹੈ, ਤਾਂ ਤੁਹਾਡਾ ਘਰ ਮੈਨੂੰ ਐਂ ਮੈਂ ਬੋਲ ਕੇ ਆਉਂਦਾ, ਮੈਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਅ, ਕੀ ਕਹਿੰਦੇ ਨੇ ਪ੍ਰੀ ਵੈਡਿੰਗ ਸ਼ੂਟ ਵਾਲੀ ਜਗ੍ਹਾ ਹੋਵੇ।
ਹਾਂ
ਜਿਵੇਂ ਤੁਸੀਂ ਇਹ ਦੇਖੋ ਬੂਟੇ ਲੱਗੇ, ਏ ਸੀ ਲੱਗਿਆ, ਕ- ਜੀਪ ਦਾ ਰੱਖਿਆ, ਤਾਂ ਇਸ ਤਰ੍ਹਾਂ ਲੱਗਦਾ ਵੀ ਪ੍ਰੀ ਵੈਡਿੰਗ ਵਾਲੀ ਜਗ੍ਹਾ 'ਤੇ ਆਪਾਂ ਆ ਗਏ ਹੋਏ ਹੈ ਨਾ, ਜਾਂ ਸ਼ਹਿਰ 'ਚ ਆ ਗਏ ਹੋਈਏ, ਕਿਸ ਤਰ੍ਹਾਂ ਲੱਗਦਾ? ਲੋਕ ਪੁ- ਪੁੱਛ ਭੁਲੇਖਾ ਨਹੀਂ ਪੈਂਦਾ?
ਬਿਲਕੁਲ ਬਾਈ ਜੀ, ਸਾਰੇ ਪਿੰਡ ਮੇਰਾ ਇਹ ਸੀਗਾ, ਮੈਂ ਗਰੀਨਰੀ ਦਾ ਥੋੜ੍ਹਾ ਜਿਹਾ ਪ੍ਰੇਮੀ ਹਾਂ ਜ਼ਿਆਦਾ, ਗਰੀਨਰੀ ਨਾਲ ਮੈਨੂੰ ਪਿਆਰ ਆ, ਕੁਦਰਤ ਨਾਲ ਬਹੁਤ ਪਿਆਰ ਆ।
ਠੀਕ ਹੈ ਜੀ। ਠੀਕ ਹੈ। ਠੀਕ ਠੀਕ ਹੈ।
ਅਤੇ ਉਹ ਸੀਗਾ ਵੀ ਹਰ ਇੱਕ ਘਰ ਦੇ ਮੂਹਰੇ ਗਰੀਨਰੀ ਹੋਵੇ, ਕਿਉਂਕਿ ਸਿਆਣੇ ਕਹਿੰਦੇ ਆ ਹਰੇ ਬਾਈ ਮੱਥੇ ਲੱਗੀ ਚੰਗੀ ਹੁੰਦੀ ਹੈ।
ਠੀਕ ਹੈ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ, ਸਾਫ਼ ਸਫਾਈ ਜਿੱਥੇ ਸਫਾਈ ਵਾ ਉੱਥੇ ਖੁਦਾਈ।
ਠੀਕ ਹੈ। ਠੀਕ ਹੈ।
ਠੀਕ ਹੈ, ਸਾਫ਼ ਸੁਥਰੇ ਮਾਹੌਲ ਦੇ ਵਿੱਚ ਰਹਿਣ ਨਾਲ ਬਿਮਾਰੀਆਂ ਤੋਂ ਵੀ ਕਿਤੇ ਨਾ ਕਿਤੇ ਨਿਜਾਤ ਮਿਲਦੀ ਆ ਅਤੇ ਹੋਰ ਵੀ ਜਿਵੇਂ ਕਹਿੰਦੇ ਘਰ 'ਚ ਬਰਕਤ ਆਉਂਦੀ ਹੈ।
ਠੀਕ ਹੈ। ਠੀਕ ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ। ਠੀਕ ਹੈ।
ਇਹ ਆ ਵੀ ਸਾਰੇ ਪਿੰਡ ਨੂੰ ਇੱਕ ਡਰੀਮ ਸੀਗਾ ਵੀ ਪੂਰੇ ਪਿੰਡ ਨੂੰ ਇਹ ਅਸੀਂ ਇੱਦਾਂ ਦਾ ਤਬਦੀਲ ਕਰ
ਠੀਕ ਹੈ। ਓਕੇ। ਇੱਕ ਚੀਜ਼ ਹੋਰ ਮੈਂ ਤਾਂ ਮੇਰੇ ਨਾਲ ਨਾ, ਜਿਵੇਂ ਆਮ ਪਿੰਡਾਂ 'ਚ ਦਰੱਖਤ ਵੱਢ ਕੇ ਜੜ੍ਹਾਂ ਜੜ੍ਹਾਂ ਦਰੱਖਤ ਜਿਹਨੂੰ ਆਪਾਂ ਕਹਿੰਦੇ ਹਾਂ, ਆ ਜਾਓ ਬੈਠੋ ਨਾਲ ਇੱਥੇ ਬਾਈ, ਇਹ ਜ- ਜੜ੍ਹ ਤੁਸੀਂ ਸਿੱਟੀ ਨਹੀਂ, ਤੁਸੀਂ ਟੇਬਲ ਬਣਾ ਤਾ ਬੈਠਣ ਨੂੰ ਜਾਂ ਚੇਅਰ ਲਾ ਤੀ, ਕਿਸ ਤਰ੍ਹਾਂ ਦੇਖਦੇ ਹੋ?
ਬਾਈ ਜੀ ਹਰ ਇੱਕ ਚੀਜ਼ ਤੋਂ ਅਸੀਂ ਕੰਮ ਲਿੱਤਾ ਹੋਇਆ ਸਾਡੇ ਮੁੰਡਿਆਂ ਨਾਲ ਸਾਰੀ ਜੋ ਵੀ ਹੈ ਸਾਡੇ ਕੋਲੇ ਅੰ ਕੋਈ ਵੀ ਅੰਟੀਕ ਸਮਾਨ ਪਿਆ ਹੁੰਦਾ ਜਾਂ ਕੋਈ ਵੀ ਪੁਰਾਣਾ ਸਮਾਨ ਹੁੰਦਾ।
ਖੜੀ ਠੀਕ ਹੈ। ਨੇੜੇ ਖੜੇ ਖੜੀ ਹੂੰ ਹੂੰ ਹੂੰ।
ਅਤੇ ਹੁਣ ਅਸੀਂ
ਆ ਜਾਓ ਜੀ, ਇਹ ਵੀ ਜਿੰਦਰਾ ਸਾਂਭਿਆ ਹੋਇਆ ਜੀ ਤੁਸੀਂ।
ਹਾਂਜੀ, ਇਹ ਜੇ ਅਸੀਂ ਇਹ ਆ ਵੀ ਕੋਸ਼ਿਸ਼ ਇਹ ਆ ਵੀ ਜਿਨ੍ਹਾਂ ਦਾ ਇਹ ਪਰਿਵਾਰ ਦਾ ਜਿੰਦਰਾ ਉਹਨਾਂ ਦੇ ਗੇਟ 'ਤੇ ਹੀ ਡਿਜ਼ਾਈਨ ਕੀਤਾ, ਉੱਤੇ ਬਕਾਇਦਾ ਲਿਖ ਕੇ ਜਿਨ੍ਹਾਂ ਦਾ ਵੀ ਹੈਗਾ।
ਹੂੰ। ਠੀਕ ਹੈ।
ਅਤੇ ਕਿਉਂਕਿ ਵਰਤੋਂ ਦੇ ਵਿੱਚ ਤਾਂ ਇਹ ਸੰਦ ਆਉਂਦੇ ਨਹੀਂ ਅਤੇ ਆਪਾਂ ਡਿਜ਼ਾਇਨਿੰਗ ਵਾਸਤੇ ਆਪਾਂ ਯੂਜ਼ ਕਰਦੇ।
ਇੱਕ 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 ਤੁਸੀਂ ਲਿਖਿਆ ਬੁਢਾਪਾ ਹਰੇਕ ਤੇ ਆਉਣਾ, ਥੱਲੇ ਪੌੜੀ ਲਾਈ ਹੈ, ਇਹਦਾ ਮੀਨਿੰਗ ਕੀ ਹੈ? ਜਾਂ ਇੱਕ ਆਹ ਦਰਖਤ ਆ ਦੇਖੋ ਜੋਨੀ ਜੀ, ਆਹ ਦਿਖਾਇਓ ਪਲੀਜ਼ ਪਲੀਜ਼ ਆ ਨਾਲ ਵੀ ਇਹ ਦਰਖਤ ਤੋਂ ਵੀ ਤੁਸੀਂ ਕੰਮ ਲਿਆ ਹੋਇਆ ਅੱਜ।
ਦੇਖੋ ਇਹ ਇੱਦਾਂ ਦੇ ਸੀ ਆਈਟਮਾਂ ਸੀਗੀਆਂ ਜਿਹੜੀਆਂ ਇੱਥੇ ਹੀ ਪਈਆਂ ਹੁੰਦੀਆਂ ਸੀਗੀਆਂ ਇਹ।
ਠੀਕ ਹੈ, ਪਿੰਡ 'ਚ ਹੀ ਪਈਆਂ ਹੁੰਦੀਆਂ ਨੇ।
ਹਾਂ, ਇਹਦੇ ਵਿੱਚ ਕਿਸੇ ਦੀ ਗੱਡੀ ਦਾ ਬੰਪ ਬੰਪਰ ਵੱਜਦਾ ਸੀਗਾ ਜਾਂ ਕੋਈ ਇਹਦੇ ਬੱਚੇ ਦੀ ਸਾਈਕਲ ਹੀ ਲਾ ਕੇ ਡਿੱਗ ਜਾਂਦਾ ਸੀ ਬੱਚਾ।
ਠੀਕ ਹੈ। ਠੀਕ ਹੈ।
ਆਪਾਂ ਇਹਨੂੰ ਵੀ ਧਰਤੀ 'ਚ ਗੱਡ ਕੇ ਅਤੇ ਇਹਦੇ ਆਪਣਾ ਪੌਦਾ ਲਾ ਕੇ ਤਖਤਾ ਜੋ ਵੀ ਹੈ ਤੇ ਉਹ ਡਿਜ਼ਾਈਨ ਕਰਕੇ ਇਹਦਾ ਥੋੜ੍ਹਾ ਜਿਹਾ ਇਹਦਾ ਵੀ ਅੰਦਰ ਪ੍ਰੋਸੈਸ ਆ ਕੰਮ, ਇਹ ਵੀ ਅਧੂਰਾ ਹੈ।
ਠੀਕ ਹੈ।
ਇਹ ਵੀ ਇੱਕ ਤਰ੍ਹਾਂ ਦਾ ਸੈਲਫੀ ਪੁਆਇੰਟ ਬਣ ਜਾਏਗਾ।
ਠੀਕ ਹੈ, ਠੀਕ ਹੈ। ਤੇ ਇਹ ਪੌੜੀ ਦਾ ਕੀ ਥੱਲੇ ਲਾਇਆ? ਬੁਢਾਪਾ ਹਰ ਇੱਕ ਤੇ ਆਉਣਾ, ਪਰ ਥੱਲੇ ਪੌੜੀ ਹੈ, ਲੋਕੇਸ਼ਨ ਤੇ ਪੇਂਟ ਵੀ ਚੱਲ ਰਿਹਾ, ਅੱਧਾ ਅਧੂਰਾ।
ਪੌੜੀ ਦਾ ਇਹ ਸੀਗਾ ਕੰਸੈਪਟ, ਜਿਹੜਾ ਪੇਂਟ ਅਧੂਰਾ ਰੱਖਿਆ ਹੋਇਆ ਜਾਣ ਬੁੱਝ ਕੇ ਰੱਖਿਆ ਹੋਇਆ।
ਹਾਂਜੀ ਹਾਂਜੀ
ਤੇ ਜਦੋਂ ਇਹ ਪੌੜੀ ਟੰਗੀ ਆ ਤੇ ਬਈ ਬੜਿਆਂ ਨੇ ਕਿਹਾ ਵੀ ਅੱਧੀ ਕਿਉਂ ਪੇਂਟ ਕੀਤੀ ਆ।
ਹਾਂ ਠੀਕ ਹੈ।
ਇਹ ਆ ਬਾਈ ਜੀ ਵੀ ਬੁਢਾਪਾ ਹਰ ਇੱਕ ਤੇ ਆਉਣਾ, ਚਾਹੇ ਉਹ ਇਨਸਾਨ ਹੈ, ਜਾਨਵਰ ਹੈ, ਚਾਹੇ ਉਹ ਕੋਈ ਵਸਤੂ ਆਪਣੀ ਵਰਤਣ ਵਾਲੀ।
ਹੂੰ ਹੂੰ ਠੀਕ ਹੈ।
ਤੇ ਇਹ ਆ ਵੀ ਇਹ ਜਿਹੜੀ ਪੇਂਟ ਵਾਲੀ ਚੀਜ਼ ਹੈ ਉਹ ਜਵਾਨੀ ਦੀ ਆ, ਤੇ ਹੌਲੀ ਹੌਲੀ ਬੁਢਾਪੇ 'ਚ ਡੰਡੇ ਟੁੱਟ ਗਏ।
ਠੀਕ ਹੈ। ਮ- ਮ- ਮਤਲਬ ਕਹਤਾ ਵੀ ਪ- ਪੇਂਟ ਹੋਇਆ, ਜਵਾਨੀ ਚੜ੍ਹੀ ਬਚਪਨ ਤੋਂ, ਫਿਰ ਅ, ਬੁਢਾਪਾ ਆ ਗਿਆ, ਡੰਡੇ ਟੁੱਟ ਗਏ, ਦੁੱਖ ਤਕਲੀਫ ਬੰਦੇ ਨੂੰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂ, ਇਹਦੀ ਪੌੜੀ ਦੀ ਇਹ ਜਿਹੜੀ ਉੱਪਰ ਲਾਈਨ ਲਿਖੀ ਹੋਈ ਹੈ, ਗੱਲ ਕਲੀਅਰ ਕਰਦੀ ਹਾਂ ਵੀ ਬੁਢਾਪਾ ਹਰ ਇੱਕ ਤੇ ਆਉਣਾ ਹੈ, ਤੇ ਚਾਹੇ ਉਹ, ਅ, ਜਾਨਵਰ ਹੈ, ਚਾਹੇ ਕੋਈ ਵਸਤੂ ਹੈ, ਚਾਹੇ ਆਪਣਾ ਇਨਸਾਨ।
ਹਾਂ, ਦਿਖਾ ਦਿਓ। ਅੱਛਾ, ਠੀਕ ਹੈ। ਹੂੰ ਠੀਕ ਹੈ, ਸਟਾਪ ਕਰ। ਮਤਲਬ ਉਰੇ ਤੱਕ ਹੀ ਹੈ ਜੀ।
ਅੱਗੇ
ਆ ਜਾ। ਕਿਸ ਤਰ੍ਹਾਂ ਦੇਖ ਰਹੇ ਹੋ ਅੱਜ ਵਰਿੰਦਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜਾ ਇਹ ਸਾਈਕਲ ਕਿਉਂ ਟੰਗਦਾ ਤੁਸੀਂ ਕੰਧ ਨਾਲ?
ਇਹ ਆ ਬਾਈ ਜੀ, ਜਾਂ ਕੋਈ ਵੀ ਇੱਕ ਤਰ੍ਹਾਂ ਦਾ ਸਾਈਨ ਹੁੰਦਾ, ਜੇ ਵੀ ਕੋਈ ਟਰੈਕਟਰ ਵਾਲੀ ਦੁਕਾਨ ਹੈ ਤਾਂ ਉੱਤੇ ਟਰੈਕਟਰ ਛਾਪੇ ਹੁੰਦੇ ਆ।
ਠੀਕ ਹੈ, ਠੀਕ ਹੈ।
ਤਾਂ ਸਾਡੇ ਪਿੰਡ ਦੇ ਵਿੱਚ ਇੱਕ ਬੰਦਾ ਸੀਗਾ, ਉਹ ਕਹਿੰਦਾ ਮੇਰਾ ਸਾਈਕਲ ਲਗਾ ਦਿਓ ਸਾਈਕਲ ਵਾਲੀ ਦੁਕਾਨ 'ਤੇ।
ਅੱਛਾ, ਸਾਈਕਲ ਵਾਲੀ ਦੁਕਾਨ।
ਐਂ ਦੂਰੋਂ ਕੋਈ ਵੀ ਆਉਂਦਾ ਤਾਂ ਸਾਈਕਲ ਟੰਗਿਆ ਇੱਕ ਅੰਟੀਕ ਲੱਗ ਰਿਹਾ, ਤੇ ਉਸ ਤੋਂ ਜਿਨ੍ਹਾਂ ਦੀ ਇਹ ਦੁਕਾਨ ਆ ਉਹਨਾਂ ਦਾ ਬਕਾਇਦਾ ਨਾਮ ਹੈ ਤੇ ਉਹਨਾਂ ਦਾ ਨੰਬਰ ਹੈ।
ਹਾਂ, ਠੀਕ ਹੈ, ਠੀਕ ਹੈ।
ਕਈ ਵਾਰੀ ਦੁਕਾਨ ਨਹੀਂ ਖੁੱਲ੍ਹੀ ਹੈਗੀ, ਅਗਲਾ ਨੰਬਰ ਤੋਂ ਬੁਲਾ ਸਕਦਾ।
ਹੂੰ ਠੀਕ। ਬੋਲ ਤਾਂ ਮੈਂ ਲੈਣਾ। ਆ ਜਾ ਵਰਿੰਦਰ ਹੈ ਨਾ?
ਹਾਂਜੀ
ਹਾਂ, ਚਲੋ ਵਰਿੰਦਰ ਜੀ, ਅਹ ਤੁਸੀਂ ਸਾਨੂੰ ਸੰਦੂਕ ਦੀ ਵੀ ਗੱਲ ਕੀਤੀ, ਆਹ ਸੰਦੂਕ ਉਹੀ ਹੈ ਜੀ?
ਬਿਲਕੁਲ ਬਾਈ ਜੀ, ਇਹ ਇੱਕ ਸੌ ਇੱਕੀ ਸਾਲ ਜਿਹੜਾ ਪੁਰਾਣਾ ਸੰਦੂਕ ਹੈ, ਤੇ ਇਹਨੂੰ ਅਸੀਂ ਜਦੋਂ ਖੋਲ੍ਹਿਆ, ਪਹਿਲੀ ਗੱਲ ਤਾਂ ਇਹਦੀ ਖੂਬਸੂਰਤੀ ਅੱਜ ਵੀ ਤਾਜ਼ਾ ਉਵੇਂ ਹੈ ਨਾ।
ਠੀਕ ਹੈ। ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਜੇ ਕੋਈ ਹੋਰ ਅੱਜ ਦੇ ਟਾਈਮ ਦੀ ਲੱਕੜ ਹੁੰਦੀ, ਹੋ ਸਕਦਾ ਦੋ ਚਾਰ ਸਾਲ ਕੱਟਦੀ, ਤੇ ਬਿਲਕੁਲ ਉਵੇਂ ਐਗਜ਼ੈਕਟ ਉਵੇਂ ਪਿਆ।
ਠੀਕ ਹੈ, ਠੀਕ ਹੈ,
ਤੇ ਜਦੋਂ ਅਸੀਂ ਇਹਨੂੰ ਓਪਨ ਕੀਤਾ ਤੇ ਜਿਨ੍ਹਾਂ ਦਾ ਇਹ ਸੰਦੂਕ ਉਹਨਾਂ ਦੀਆਂ ਕੁਝ ਨਿਸ਼ਾਨੀਆਂ ਉਰਦੂ ਦੇ ਵਿੱਚ ਖੱਤ, ਜਾਂ ਸਾਨੂੰ ਇੱਕ ਇਹਦੇ ਘੜੀ ਮਿਲੀ ਆ, ਉਹਦਾ ਬਿੱਲ ਵੀ ਆ ਬਕਾਇਦਾ ਸਾਡੇ ਕੋਲੇ।
ਠੀਕ ਹੈ, ਬਿਲਕੁਲ। ਠੀਕ ਹੈ ਜੀ, ਠੀਕ ਹੈ ਜੀ, ਦਿਖਾ। ਠੀਕ ਹੈ।
ਇਹ ਘੜੀ ਕ੍ਰਿਪਸ ਕੰਪਨੀ ਦੀ ਘੜੀ ਹੈ ਜੀ, ਦੋ ਸੌ ਅੱਸੀ ਰੁਪਏ ਦੀ ਉੱਨੀ ਸੌ ਅਠਾਹਠ ਦੇ ਵਿੱਚ ਖਰੀਦੀ ਹੋਈ ਹੈ ਜੀ।
ਹੂੰ ਦੋ ਸੌ ਅੱਸੀ ਰੁਪਏ ਦੀ ਉੱਨੀ ਸੌ ਅਠਾਹਠ ਦੇ ਵਿੱਚ।
ਹਾਂ, ਬੰਬੇ ਤੋਂ।
ਠੀਕ ਹੈ। ਤੁਸੀਂ ਦੋਸਤੋ ਦੇਖ ਸਕਦੇ ਹੋ ਜਿਹੜੇ ਸਾਡੇ ਫੈਨ ਫੈਨ ਫੋਲੋਅਰ ਨੇ, ਉੱਨੀ ਸੌ ਅਠਾਹਠ ਦੀ ਤੇ ਡੇਟ ਪਈ ਹੋਈ ਹੈ।
ਸਰ, ਕ੍ਰਿਪਸ ਕੰਪਨੀ ਦੀ ਇਹ ਵਾਚ ਹੈ, ਤੇ ਜੇ ਅੱਜ ਦੇ ਹਿਸਾਬ ਨਾਲ ਦੋ ਸੌ ਅੱਸੀ ਰੁਪਏ ਦੀ ਉਸ ਟਾਈਮ ਖਰੀਦੀ ਹੋਈ ਹੈ ਬੰਬੇ ਤੋਂ, ਤੇ ਜੇ ਅੱਜ ਦੇ ਹਿਸਾਬ ਨਾਲ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਉਹ ਤਕਰੀਬਨ ਚਾਲੀ ਤੋਂ ਪੰਜਾਹ ਹਜ਼ਾਰ ਰੁਪਏ ਬਣਦੀ ਹੈ।
ਕ੍ਰਿਪਸ ਕੰਪਨੀ ਦੀ ਵੋਚ ਹੈ। ਠੀਕ ਹੈ ਜੀ। ਹੂੰ ਬੰਬੇ ਤੋਂ। ਠੀਕ ਹੈ ਜੀ, ਠੀਕ ਹੈ। ਇਹ ਇਹ ਉਹੀ ਘੜੀ ਹੈ ਸਰ?
ਹਾਂਜੀ ਹਾਂਜੀ, ਉਹੀ ਘੜੀ ਹੈ, ਵਾਚ।
ਇਹ ਉਹੀ ਘੜੀ ਹੈ।
ਇਹ ਪੁਰਾਣੀ ਐਂਟੀਕ ਚੀਜ਼ਾਂ ਨੇ, ਕ੍ਰਿਪਸ ਕੰਪਨੀ ਦੀ ਇਹ ਵਾਚ।
ਹੂੰ
ਬਾਕੀ ਹੋਰ ਵੀ ਬਹੁਤ ਸਾਰੇ ਉਰਦੂ ਦੇ ਵਿੱਚ ਖੱਤ ਪਹਿਲਾਂ।
ਠੀਕ ਹੈ, ਉੱਨੀ ਸੌ ਅਠਾਹਠ ਦੀ ਘੜੀ ਹੈ ਜੀ, ਬੰਬੇ ਤੋਂ ਖਰੀਦੀ ਹੋਈ ਹੈ।
ਜੋ
ਇਹ ਘੜੀ ਐਂਟੀਕ ਜਿਹਨੂੰ ਆਪਾਂ ਕਹਿ ਸਕਦੇ ਹਾਂ। ਹਾਂਜੀ, ਖੱਤ ਦਿਖਾਓ ਹਾਂ ਸਿੱਧਾ। ਇਹ ਖੱਤ ਹੈ ਜੀ?
ਹੂੰ ਹਾਂਜੀ।
ਇਹ ਖੱਤ ਕਿਸ ਤਰ੍ਹਾਂ ਦਾ ਲਿਖਿਆ ਗਿਆ, ਕਿ ਕਿਸ ਤਰ੍ਹਾਂ ਦਾ ਖੱਤ ਹੈ ਇਹ, ਵੀ ਕਿਸ ਚੀਜ਼ ਕਿਆ ਚੀਜ਼ ਲਿਖੀ ਹੋਈ ਹੈ?
ਇਹ ਮਿਤੀ ਇੱਕੀ ਇੱਕ ਉੱਨੀ ਸੌ ਉਣਾਸੀ ਦਾ ਖੱਤ ਹੈ ਜੀ।
ਠੀਕ ਹੈ ਜੀ।
ਜਦੋਂ ਫੋਨ ਦਾ ਨਹੀਂ ਸੀਗਾ, ਫੋਨ ਤਾਂ ਚਲੋ ਦੋ ਹਜ਼ਾਰ ਤੋਂ ਬਾਅਦ ਹੀ ਪਪੂਲਰ ਹੋਇਆ ਨਾ, ਅਤੇ ਪਹਿਲਾਂ ਅੱਗੇ ਖੱਤ ਪੈਂਦਾ ਸੀ ਤਾਂ ਉਹ ਲਿਖਿਆ ਹੋਇਆ ਵੀ ਦਿਖਾ ਸਕਦੇ ਹੋ।
ਫੋਨਾਂ ਦਾ ਸਮਾਂ ਨਹੀਂ ਸੀ। ਹੂੰ ਠੀਕ ਹੈ ਜੀ। ਤੁਸੀਂ ਖੱਤ ਦੇਖੋ ਜੀ, ਬਾਈ ਨੇ ਉੱਨੀ ਸੌ ਉਨਾਸੀ ਉੱਨੀ ਸੌ ਉਨਾਸੀ ਉਨਾਸੀ ਦਾ ਖੱਤ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਸਾਡੇ ਚੈਨਲ ਤੇ ਸਾਡੀ।
ਹਾਂਜੀ, ਉਨਾਸੀ।
ਠੀਕ ਹੈ ਜੀ, ਤੇ ਉਰਦੂ ਦੇ ਵਿੱਚ ਵੀ ਨੇ ਜੀ?
ਉਰਦੂ ਦੇ ਵਿੱਚ ਵੀ ਕਾਫੀ ਚੀਜ਼ਾਂ ਮਿਲੀਆਂ ਸਾਨੂੰ ਪੁਰਾਣੀਆਂ ਐਂਟੀਕ ਉਹ।
ਠੀਕ ਹੈ, ਇਸੇ ਸੰਦੂਕ ਦੇ ਵਿੱਚੋਂ ਮਿਲੀਆਂ, ਇਸੇ ਸੰਦੂਕ ਦੇ ਵਿੱਚੋਂ ਦੋਸਤੋ ਮਿਲੀਆਂ ਨੇ।
ਹਾਂਜੀ ਹਾਂਜੀ ਹਾਂਜੀ,
ਤੁਸੀਂ ਬਾਈ ਨੇ ਬੜੇ ਪਿਆਰ ਨਾਲ ਸਾਂਭ ਕੇ ਰੱਖੀਆਂ ਹੋਈਆਂ ਨੇ।
ਕਿਉਂਕਿ ਉਹ ਸਾਡੇ ਪਿੰਡ ਜੋ ਮਸਜਿਦ ਆ, ਉੱਥੇ ਮੌਲਵੀ ਸਾਹਿਬ ਰਹਿੰਦੇ ਨੇ, ਉਹਨਾਂ ਨੂੰ ਅਸੀਂ ਪੜ੍ਹਾਵਾਂਗੇ ਵੀ ਕੀ ਲਿਖਿਆ ਹੋਇਆ।
ਹੂੰ ਠੀਕ ਹੈ ਜੀ, ਠੀਕ ਹੈ, ਇਹ ਖੱਤ ਲਿਖਿਆ ਹੋਇਆ ਜੀ। ਠੀਕ ਹੈ। ਅ, ਸਿੰਘ ਬਰਿੰਦਰ ਦੇ ਨਾਮ ਨਾਲ ਤੁਹਾਡਾ ਚੈਨਲ ਵੀ ਫੇਮਸ ਹੈ, ਠੀਕ ਹੈ, ਤੁਸੀਂ Song ਵੀ ਲਿਖਦੇ ਹੋ ਤੇ ਚਿੜੀਆਂ ਤੇ ਵੀ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਚਿੜੀਆਂ ਰੱਖੀਆਂ ਹੋਈਆਂ ਨੇ ਹਨਾ, ਤੇ ਪ- ਦਾਣਾ ਵੀ ਪਿਆ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਇਹਦਾ ਬਾਈ ਜੀ ਇਹ ਕੰਸੈਪਟ ਸੀ ਕਿਉਂਕਿ
ਹਾਂਜੀ ਹਾਂਜੀ, ਹਾਂ ਕੋਈ ਗੱਲ
ਬਾਹਰ ਤੋਂ ਹੀ ਸ਼ੁਰੂ। ਇਹਦਾ ਇਹ ਕੰਸੈਪਟ ਸੀ ਬਾਈ ਜੀ, ਜਦੋਂ ਸਵੇਰੇ ਉੱਠਦੇ ਹਾਂ ਮਾਰਨਿੰਗ, ਕਿਉਂਕਿ ਚਹਿਲ ਪਹਿਲ ਚਿੜੀਆਂ ਦੇ ਸ਼ੁਰੂਆਤ ਹੋਣੀ ਚਾਹੀਦੀ ਆ, ਅਤੇ ਉਹ ਇਹ ਅਸੀਂ ਆਸਟ੍ਰੇਲੀਆ ਦੀਆਂ ਚਿੜੀਆਂ ਮੰਗਵਾ ਕੇ ਲਗਾਈਆਂ ਨੇ, ਅਤੇ ਇਹਨਾਂ ਦਾ ਫੂਡ ਹੈ ਜਿਹੜਾ ਇੱਕ ਮਹੀਨੇ ਦਾ ਤਕਰੀਬਨ ਵਿੱਚ ਆ, ਅਤੇ ਸਿਰਫ ਪਾਣੀ ਦੀ ਜ਼ਰੂਰਤ ਪੈਂਦੀ ਆ।
ਠੀਕ, ਬਿਲਕੁਲ ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ।
ਅਗਰ ਚਿੜੀ ਨੂੰ ਕੋਈ ਮੌਸਮ ਦੇ ਚੇਂਜਿੰਗ ਨਾਲ ਕੋਈ ਬਿਮਾਰ ਹੁੰਦੀ ਆ ਕੋਈ ਚਿੜੀ, ਤਾਂ ਅਸੀਂ ਮੈਡੀਸਨ ਵੀ ਇਹਦੀ ਵਿੱਚ ਲਗਾਈ ਹੈ, ਉਹ ਆਪਣੇ ਆਪ ਚੁੰਝ ਨਾਲ ਮੈਡੀਸਨ ਲੈ ਲੇਗੀ ਅਤੇ ਉਹ ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ। ਓਕੇ ਓਕੇ।
ਅਤੇ ਇਸ ਤੋਂ ਬਾਅਦ ਬੱਚਿਆਂ ਦੀ ਅਸੀਂ ਡਿਊਟੀ ਲਾਈ ਆ ਵੀ ਜਿਹੜਾ ਇਹਨਾਂ ਨੂੰ ਪ੍ਰੋਪਰ ਇਹਨਾਂ ਦੀ ਦੇਖਭਾਲ ਕਰੂ, ਪਾਣੀ ਚੇਂਜ ਕਰਕੇ ਪਾਣੀ ਬਦਲੂ, ਅਤੇ ਉਹ ਅਸੀਂ ਮਹੀਨੇ ਬਾਅਦ ਸਾਰੇ ਰਲ ਕੇ ਪਿੰਡ ਵਾਲੇ ਨੌਜਵਾਨ ਕੋਈ ਉਹਨੂੰ ਜਮੈਟਰੀ ਬਾਕਸ ਹੋ ਗਿਆ ਜਾਂ ਕੋਈ ਵੀ ਉਹਦੀ ਪੜ੍ਹਾਈ ਦੀ ਲੋੜੀਂਦੀ ਸਮਾਨ।
ਠੀਕ ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ, ਮਤਲਬ ਪੜ੍ਹਾਈ ਦੀ ਜਿਹੜੀ ਚੀਜ਼ ਦੀ ਲੋੜ ਆ ਉਹ ਦਵੋਗੇ।
ਹਾਂਜੀ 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 ਬਾਈ, ਬੱਚਿਆਂ ਨੂੰ ਇੱਕ ਨੇਚਰ ਨਾਲ ਜੋੜਨ ਦਾ ਉਪਰਾਲਾ ਕਹਿ ਸਕਦੇ।
ਠੀਕ ਹੈ। ਠੀਕ ਹੈ। ਠੀਕ ਹੈ, ਤੇ ਨਾਲ ਦੀ ਨਾਲ ਤੁਸੀਂ ਸਿੰਗਰ ਹੋ ਤੇ ਗਾਣਾ ਵੀ ਕਹਿੰਦੇ ਵਧੀਆ ਲਿਖਦੇ ਹੋ, ਤੇ ਪਹਿਲਾਂ ਵੀ ਤੁਹਾਡੇ ਇੱਕ ਪਿੰਡ 'ਚ ਬਾਬਾ ਰਮਤਾ ਵੀ ਮਸ਼ਹੂਰ ਹੋਏ ਨੇ, ਤੂੰਬੀਆਂ ਬਣਾਉਂਦੇ ਹੁੰਦੇ ਸੀ, ਉਹਨਾਂ ਬਾਰੇ ਵੀ ਥੋੜ੍ਹਾ ਜਿਹਾ ਚਾਨਣ।
ਹਾਂਜੀ ਹਾਂਜੀ, ਉਹਨਾਂ ਦਾ ਜੀ ਬੜਾ ਗੁਰਬਖਸ਼ ਸਿੰਘ ਰਮਤਾ ਜੀ ਸਵਰਗਵਾਸੀ ਨੇ ਹੁਣ ਤਾਂ, ਅਤੇ ਉਹ ਤੂੰਬੀ ਪਲੇਅ ਕਰਦੇ ਸੀਗੇ, ਵੱਡੇ ਵੱਡੇ ਸਟਾਰਾਂ ਨਾਲ ਉਹਨਾਂ ਨੇ ਤੂੰਬੀ ਪਲੇਅ ਕੀਤੀ ਹੈ ਜੀ।
ਠੀਕ ਹੈ ਜੀ। ਠੀਕ ਹੈ।
ਅਤੇ ਅਚਨਚੇਤ ਪਿੱਛੇ ਹੀ ਡੇਢ ਦੋ ਸਾਲ ਪਹਿਲਾਂ ਉਹਨਾਂ ਦੀ ਡੈਥ ਹੋ ਗਈ।
ਠੀਕ ਹੈ ਜੀ।
ਅਤੇ ਉਹ ਸਭ ਤੋਂ ਵੱਡੀ ਗੱਲ, ਉਹ ਸੱਤ ਸੁਰਾਂ ਵਾਲੀ ਤੂੰਬੀ ਪਲੇਅ ਕਰਦੇ ਸੀਗੇ, ਜਿੰਨੇ ਬਾਜੇ ਦੇ ਉੱਤੇ ਸੁਰ ਨੇ ਓਨੇ ਹੀ ਸੁਰ ਉਹਨਾਂ ਨੇ ਤੂੰਬੀ ਦੇ ਉੱਤੇ ਲਾਏ।
ਠੀਕ ਹੈ ਜੀ। ਹੂੰ ਹੂੰ
ਔਰ ਜਿਹੜੀ ਉਹ ਤੂੰਬੀ ਬਣਾਉਂਦੇ ਸੀਗੇ, ਉਹ ਸਿਰਫ ਅੰਗੂਠੇ 'ਤੇ ਪਹਿਲੀ ਫਸਟ ਫਸਟ ਫਿੰਗਰ ਨਾਲ ਪਲੇਅ ਹੁੰਦੀ ਸੀਗੀ।
ਹੂੰ ਠੀਕ ਹੈ ਜੀ।
ਵੈਸੇ ਚਾਰ ਪੋਟੇ ਲੱਗਦੇ ਨੇ ਤੂੰਬੀ ਦੇ ਉੱਤੇ, ਸਿਰਫ ਉਹ ਦੋ ਉਂਗਲਾਂ ਦੇ ਉੱਤੇ ਸੱਤ ਸੁਰ ਕਰਤੇ ਸੀ ਉਹਨਾਂ ਨੇ।
ਹੂੰ ਠੀਕ ਹੈ, ਸਾਨੂੰ ਕੁਛ ਦੋ ਲਾਈਨਾਂ ਤੁਹਾਡੇ ਜੋ ਤੁਹਾਡਾ ਲਿਖਿਆ ਹੋਵੇ, ਪਿੰਡ 'ਤੇ ਲਿਖਿਆ ਹੋਵੇ, ਨਾਭਾ ਸ਼ਹਿਰ 'ਤੇ ਲਿਖਿਆ ਹੋਵੇ ਜਾਂ ਕੋਈ ਕਿਸੇ ਵੀ ਟੋਪਿਕ 'ਤੇ ਲਿਖਿਆ ਹੋਵੇ।
ਹੂੰ।
ਇਹ ਸੀਗਾ ਜੀ ਪਿੰਡ ਬਾਰੇ, ਕਹਿੰਦਾ ਦੇਖਣ ਨੂੰ ਲੱਗਦਾ ਐਂਡ ਕੁੜੇ ਮੇਰਾ ਨਾਭੇ ਦੇ ਕੋਲ, ਮੇਰਾ ਨਾਭੇ ਦੇ ਕੋਲ ਪਿੰਡ ਕੁੜੇ, ਕਦੇ ਮਾਰ ਕੇ ਵੇਖੀ, ਕਦੇ ਮਾਰ ਕੇ ਵੇਖੀ ਗੇੜੀ ਨਹੀਂ ਆ ਕੇ ਦੇਖੀ, ਸਾਧੋਹੇੜੀ ਨਹੀਂ ਜਮਾਂ ਸ਼ੀਸ਼ੇ ਵਾਂਗ ਚਮਕਾਤਾ ਨਹੀਂ, ਤੇਰੇ ਸੂਟਾਂ ਵਰਗੇ ਰੰਗਾਂ ਵਰਗਾ ਪਿੰਡ ਨੂੰ ਰੰਗ ਕਰਾਤਾ ਨਹੀਂ, ਤੇਰੇ ਸੂਟਾਂ ਵਰਗੇ ਰੰਗਾਂ ਵਰਗਾ ਪਿੰਡ ਨੂੰ ਰੰਗ ਕਰਾਤਾ ਨੀ। ਇਹ ਸੀਗਾ ਜੀ ਪਿੰਡ ਤੇ ਲਾਈਨ।
ਕਦੋਂ ਸ਼ੁਰੂ ਹੋਇਆ ਤੁਹਾਡਾ ਲਿਖਣ ਦਾ ਦੌਰ, ਕਦੋਂ ਸ਼ੁਰੂ ਹੁੰਦਾ? ਬ- ਬਚਪਨ ਤੋਂ ਅ, ਹੋ ਗਿਆ ਜਾਂ ਪੜ੍ਹਾਈ ਟਾਈਮ ਹੋ ਗਿਆ? ਕਿੰਨਵੀਂ ਕਲਾਸ ਸੀ, ਕਦੋਂ ਤੋਂ ਦੌਰ ਸ਼ੁਰੂ ਹੁੰਦਾ ਤੁਹਾਡਾ ਲਿਖਣ ਦਾ? ਕਿੰਨਾ ਟਾਈਮ ਲੱਗ ਜਾਂਦਾ? ਇੱਕ ਕਲਾਕਾਰ ਹੈ ਕੋਈ ਵੀ, ਉਹਦੀ ਆਪਣੀ ਥਿਊਰੀ ਹੁੰਦੀ ਹੈ। ਕੋਈ ਅ, ਅਸੀਂ ਸਾਨੂੰ ਸੁਣਨ ਨੂੰ ਮਿਲਦਾ, ਕੋਈ ਕਹਿੰਦਾ ਜੀ ਸਾਨੂੰ ਖੇਤ 'ਚ ਬੈਠ ਕੇ ਲਿਖਣ ਨੂੰ, ਕੋਈ ਰਾਤ ਨੂੰ ਉੱਠ ਕੇ ਲਿਖਦਾ। ਤਾਂ ਤੁਹਾਡਾ ਕੀ ਕੀ ਹੈ ਕਿ ਕਿਵੇਂ ਤੁਹਾਡੇ 'ਚ ਇਹ ਚੀਜ਼ ਆਈ, ਕਿੱਥੋਂ ਸਟਾਰਟਿੰਗ ਕਿੱਥੋਂ ਹੋਈ?
ਸ਼ੌਂਕ ਤਾਂ ਬਚਪਨ ਤੋਂ ਹੀ ਸੀ।
ਪਰਿਵਾਰ 'ਚ ਪਹਿਲਾਂ ਕੋਈ ਗਾਉਂਦਾ ਸੀ?
ਨਹੀਂ ਨਹੀਂ, ਪਰਿਵਾਰ ਦੇ ਵਿੱਚ ਇੱਦਾਂ ਦਾ ਨਹੀਂ ਸੀਗਾ।
ਹਾਂ, ਠੀਕ ਹੈ।
ਅਤੇ ਸ਼ੌਂਕ ਤਾਂ ਬਚਪਨ ਤੋਂ ਸੀਗਾ ਅਤੇ ਉਸ ਤੋਂ ਬਾਅਦ ਦੋ ਹਜ਼ਾਰ ਅੱਠ ਤੋਂ ਪ੍ਰੋਪਰ ਲਿਖਣਾ ਸਟਾਰਟ ਕੀਤਾ ਸੀਗਾ ਅਤੇ ਚੱਲ ਸੋ ਚੱਲ ਵਿੱਚ ਦੀ ਗੈਪ ਵੀ ਪਿਆ ਕੋਈ ਦਿੱਕਤ ਆਉਣ ਕਰਕੇ, ਪ੍ਰੋਪਰ ਦੋ ਹਜ਼ਾਰ ਸੋਲਾਂ ਤੋਂ ਫੇਰ ਸਟਾਰਟ ਕੀਤਾ ਜੀ।
ਹੂੰ, ਠੀਕ ਹੈ। ਠੀਕ ਹੈ। ਠੀਕ ਹੈ।
ਜਿਹੜੇ ਮੇਰੇ ਹੁਣ ਗਾਣੇ ਰਿਕਾਰਡ ਹੋ ਰਹੇ ਨੇ ਉਹ ਤਕਰੀਬਨ ਦੋ ਹਜ਼ਾਰ ਬਾਈ ਤੋਂ ਰਿਕਾਰਡ ਹੋ ਰਹੇ।
ਰਿਕਾਰਡ ਹੋ ਰਹੇ ਨੇ, ਠੀਕ ਹੈ।
ਹਾਂਜੀ, ਤਕਰੀਬਨ ਐਂ ਕਹਿ ਸਕਦੇ ਹਾਂ ਵੀ ਲੰਬੀ ਤੇਰ੍ਹਾਂ ਚੌਦਾਂ ਸਾਲ ਦੀ ਮਿਹਨਤ ਕਹਿ ਸਕਦੇ।
ਮਿਹਨਤ ਕਰ ਰਹੇ ਆ।
ਬਿਲਕੁਲ।
ਤਾਂ ਨਾਭੇ ਦੇ ਲੋਕਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਤੁਹਾਡਾ ਕੋਈ ਨਵਾਂ ਗੀਤ ਆਉਣ ਵਾਲੇ ਦਿਨਾਂ 'ਚ ਸੁਣਨ ਨੂੰ ਮਿਲ ਸਕਦਾ?
ਬਹੁਤ ਜਲਦੀ ਜੀ, ਦੋ ਗਾਣੇ ਆ ਮੇਰੇ ਵੱਡੇ ਸਿੰਗਰਾਂ ਨਾਲ ਆ ਰਹੇ ਨੇ ਅਤੇ ਉਹ ਨਾਮ ਅਸੀਂ ਪਹਿਲਾਂ ਜਾਣ ਕੇ ਨਹੀਂ ਉਹ ਕਰਦੇ, ਅਤੇ ਪਹਿਲਾਂ ਵੀ ਜਿਹੜੇ ਗਾਣੇ ਉਹਨਾਂ ਨੂੰ ਬੜਾ ਪਿਆਰ ਦਿੱਤਾ ਸਾਰਿਆਂ ਨੇ, ਚਾਹੇ ਉਹ ਅਮਲੀ ਦਾ ਮੀਟਰ ਹੈ, ਮਾਲ ਫੜਾ ਜਾਨੀ, ਅੱਥਰੂ ਹੈ ਜੀ ਜਗਦੀਪ ਪੰਡੋਰੀ ਦਾ, ਅਤੇ ਮੇਰਾ ਖੁਦ ਦਾ ਗਾਣਾ ਮਾਲ ਮੁੱਕਿਆ ਪਿਆ, ਉਹ ਆਪਣਾ ਯੂਟਿਊਬ ਦੇ ਉੱਤੇ ਤਿੰਨ ਮਿਲੀਅਨ ਹੋ ਚੁੱਕਿਆ ਵਿਦਆਊਟ ਐਡ।
ਠੀਕ ਹੈ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਵਾਹ ਜੀ ਵਾਹ, ਤਿੰਨ ਮਿਲੀਅਨ 'ਚ ਹੈ।
ਹਾਂਜੀ ਹਾਂਜੀ, ਤਿੰਨ ਮਿਲੀਅਨ ਚੱਲਿਆ ਓਰੀਜਨਲ।
ਠੀਕ, ਠੀਕ ਹੈ, ਠੀਕ ਠੀਕ ਹੈ ਸਰ, ਠੀਕ। ਹਾਂ ਹਾਂ ਹਾਂ, ਆਜੋ ਆਜੋ ਬੇਟਾ।
ਅਤੇ ਉਹ ਬੱਚੇ ਜਿਹੜੇ ਉਹ ਬੋਰਡ ਕੈਪਚਰ ਕਰ ਲਿਆ ਜੀ?
ਹਾਂ, ਉਹ ਮੈਂ ਕਿੱਦਾਂ ਜਾਂਦਾ ਹੋਇਆ ਲੈ ਲੈਣਾ ਦੁਬਾਰਾ ਤੋਂ।
ਮੈਂ ਕਹਿੰਦਾ ਉਹ ਬੋਰਡ ਦੇ ਨੀਚੇ ਹੀ ਕਰ ਦਿੰਦੇ ਹਾਂ।
ਆਜੋ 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 ਆਜੋ।
ਇਹ ਨਾ ਇਹਨਾਂ ਦੇ ਇੱਕ ਬੱਚਾ ਪੰਜ ਸੌ ਤੋਂ ਪੰਜ ਸੌ ਨੰਬਰ ਆਇਆ ਉਹਨਾਂ ਦੇ ਉਹ ਪਟਿਆਲੇ ਡਿਸਟ੍ਰਿਕਟ।
ਪਿੰਡ ਦਾ ਮਾਣ ਜਸਵੀਰ ਸਿੰਘ ਪੁੱਤਰ ਚਮਕੌਰ ਸਿੰਘ, ਜਸਨੂਰ ਪੁੱਤਰੀ ਰ- ਰਹਿਮਾਨ ਖਾਨ। ਤੁਸੀਂ ਬੱਚਿਆਂ ਦਾ ਦੇਖ ਰਹੇ ਹੋ, ਇਹਨਾਂ ਦੀ ਜਿਹੜੀ ਅ, ਪੜ੍ਹਾਈ ਹੈ ਉਹਦੇ ਵਿੱਚੋਂ ਗੁੜੀਆ ਦੇ ਨੰਬਰ ਹੈਗੇ ਨੇ ਪੰਜ ਸੌ ਚੋਂ ਚਾਰ ਸੌ ਨੜਿਨਵੇਂ ਅਤੇ ਮੁੰਡੇ ਦੇ ਨੰਬਰ ਪੰਜ ਸੌ ਚੋਂ ਪੰਜ ਸੌ। ਆਓ ਗੱਲਬਾਤ ਕਰਾਵਾਂਗੇ ਬੱਚਿਆਂ ਨਾਲ। ਕੀ ਹਾਲ ਹੈ ਬੇਟਾ?
ਬਹੁਤ ਵਧੀਆ।
ਕੀ ਨਾਮ ਹੈ?
ਜਸਨੂਰ।
ਜਸਨੂਰ ਬੇਟਾ, ਅ, ਕਿਸ ਤਰ੍ਹਾਂ ਦੇਖਦੇ ਹੋ, ਮਤਲਬ ਕਿੰਨਵੀਂ ਕਲਾਸ ਚ ਪੜ੍ਹਦੇ ਹੋ?
ਛੇਵੀਂ।
ਛੇਵੀਂ ਚ। ਕਿੰਨੇ ਨੰਬਰ ਆਏ ਪੰਜਵੀਂ ਚ?
ਚਾਰ ਸੌ ਨੜਿਨਵੇਂ।
ਚਾਰ ਸੌ ਨੇ। ਕਿਤੇ ਪੜ੍ਹਾਈ ਟਿਊਸ਼ਨਾਂ ਟਾਸ਼ਨਾਂ ਜ਼ਿਆਦਾ ਰੱਖੀਆਂ ਹੋਈਆਂ ਸੀ ਕਿ ਘਰੇ ਨੋਰਮ?
ਕੱਲ ਕੱਲੀ ਇੱਕ ਟਿਊਸ਼ਨ ਸੀ।
ਇੱਕ ਟਿਊਸ਼ਨ ਸੀ, ਠੀਕ ਹੈ। ਅਤੇ ਹਾਂਜੀ, ਇਹ ਮੁੰਡਾ ਸਾਡੇ ਕੋਲ ਹੈਗਾ। ਕੀ ਨਾਮ ਹੈ ਬੇਟਾ?
ਜੀ ਰਾਜਵੀਰ ਸਿੰਘ।
ਅੱਛਾ, ਕਿੰਨਵੀਂ 'ਚ ਪੜ੍ਹਦੇ ਹੋ ਇਸ ਟਾਈਮ?
ਸੱਤਵੀਂ 'ਚ।
ਸੱਤਵੀਂ 'ਚ। ਜਿਹੜੇ ਤੁਹਾਡੇ ਨੰਬਰ ਆਏ ਨੇ ਪੰਜਵੀਂ ਜਮਾਤ 'ਚ ਆਏ ਨੇ?
ਹਾਂਜੀ।
ਠੀਕ ਹੈ। ਕਿਵੇਂ ਲੱਗਦਾ ਪੜ੍ਹਾਈ ਵੱਲ?
ਹੈ।
ਕਿਵੇਂ ਲੱਗਦਾ ਪੜ੍ਹਾਈ ਵੱਲ?
ਵਧੀਆ।
ਵਧੀਆ, ਤੇ ਅੱਗੇ ਵੀ ਮਿਹਨਤ ਜਾਰੀ ਹੈ?
ਹਾਂਜੀ।
ਤੁਸੀਂ ਦੇਖੋ ਬੱਚੇ ਕਿੰਨੇ ਪਿਆਰ ਨਾਲ ਗੱਲ ਕਰ ਰਹੇ ਨੇ ਔਰ ਥੋੜ੍ਹੇ ਜਿਹੇ ਇਸ ਤਰ੍ਹਾਂ ਦੇ ਬੱਚੇ ਲਾਈਫ 'ਚ ਅੱਗੇ ਲੰਘ ਜਾਂਦੇ ਨੇ ਮੇਰੇ ਹਿਸਾਬ ਨਾਲ। ਵਰਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਬੱਚਿਆਂ ਬਾਰੇ?
ਉਹ ਬਾਈ ਜੀ, ਮੈਨੂੰ ਬਹੁਤ ਖੁਸ਼ੀ ਦੀ ਗੱਲ ਆ ਨਾ, ਮੇਰੇ ਪਿੰਡ ਦੇ ਬੱਚੇ ਸੀਗੇ ਇਹ, ਪੰਜ ਸੌ ਚੋਂ ਪੰਜ ਸੌ ਨੰਬਰ ਲਿੱਤੇ ਨੇ ਤੇ ਗੁੜੀਆ ਇਹਦੇ ਚਾਰ ਸੌ ਨੜਿਨਵੇਂ।
ਹੂੰ ਠੀਕ ਹੈ। ਠੀਕ ਹੈ।
ਸਭ ਤੋਂ ਵੱਡੀ ਗੱਲ ਹੈ ਪਟਿਆਲੇ ਡਿਸਟ੍ਰਿਕਟ ਦੇ ਵਿੱਚੋਂ ਪਿੰਡ ਸਾਧੋਹੇੜੀ ਦਾ ਨਾਮ ਇਹਨਾਂ ਨੇ ਰੋਸ਼ਨ ਕੀਤਾ।
ਠੀਕ ਹੈ ਜੀ, ਪਟਿਆਲੇ ਦੇ। ਠੀਕ।
ਪਰ ਦੁੱਖ ਇਹ ਆ ਵੀ ਇਹਨਾਂ ਨੂੰ ਕੋਈ ਐਪਰੀਸ਼ੀਏਟ ਕਰਨ ਨਹੀਂ ਆਇਆ, ਚਾਹੇ ਕੋਈ ਸਿੱਖਿਆ ਵਿਭਾਗ ਦਾ ਕੋਈ ਕਰਮਚਾਰੀ ਲਾ ਲਓ ਜਾਂ ਕੋਈ ਮੌਜੂਦਾ ਕੋਈ ਐਮ ਐਲ ਏ ਸਾਡਾ ਜਾਂ ਕੋਈ ਹੋਰ ਵੀ ਆ ਰਾਜਨੀਤਿਕ, ਕਿਉਂਕਿ ਫਰਜ਼ ਬਣਦਾ ਸੀ ਉਹਨਾਂ ਦਾ ਪੂਰੇ ਡਿਸਟ੍ਰਿਕਟ ਦੇ ਵਿੱਚੋਂ ਟੌਪ ਕਰਨਾ, ਉਹ ਵੀ ਇੰਨੀ ਛੋਟੀ ਉਮਰ 'ਚ, ਔਰ ਵਿਦਆਊਟ ਕੋਈ ਜ਼ਿਆਦਾ ਇਹ ਨਹੀਂ ਹੈਗਾ ਵੀ ਇਹਨਾਂ ਨੂੰ ਬਹੁਤ ਪੜ੍ਹਾਉਣ ਵਾਲਾ ਕੋਈ ਪਿੱਛੇ ਹੈ ਨਾ, ਅਤੇ ਬਿਲਕੁਲ ਠੀਕ ਠਾਕ ਘਰੋਂ ਕਹਿ ਸਕਦੇ ਹਾਂ ਆਪਾਂ।
ਓਕੇ। ਠੀਕ ਹੈ। ਹਾਂ ਬਿਲਕੁਲ, ਪਟਿਆਲੇ ਜ਼ਿਲ੍ਹੇ 'ਚ। ਹੂੰ ਬਿਲਕੁਲ। ਠੀਕ ਹੈ। ਪਰ ਕਾ- ਕਾਰਨ ਕਿਤੇ ਇਹ ਚੀਜ਼ ਦੇਖੀਏ ਵੀ ਕਿਉਂ ਨਹੀਂ ਕਰਨਾ ਆਇਆ, ਕਿ ਮਤਲਬ ਜਾਂ ਤਾਂ ਇਹ ਲਾ ਲਓ ਵੀ ਨੋਰਮਲ ਗੱਲ ਮੰਨ ਲੈ ਗਏ, ਨਹੀਂ ਆਮ ਤਾਂ ਮਾੜੀ ਮੋਟੀ ਟਵੀਟ ਹੁੰਦੀ ਆ, ਮਾੜੀ ਟਵੀਟ ਕੀਤੀ ਜਾਂਦੀ ਆ।
ਨਹੀਂ ਦੇਖੋ, ਜੇ ਇਹ ਬੱਚਾ ਕੋਈ ਗਲਤ ਕਦਮ ਚੁੱਕ ਦਿੰਦਾ, ਕੋਈ ਗਲਤ ਚੀਜ਼ ਕਰ ਦਿੰਦਾ, ਤਾਂ ਉਹ ਸਾਰਾ ਮੀਡੀਆ ਵੀ ਆਉਣਾ ਸੀਗਾ ਅਤੇ ਪੁਲਿਸ ਵੀ ਆਉਣੀ ਸੀਗੀ, ਸਾਰੇ ਉਹਨਾਂ ਨੇ।
ਹੂੰ ਹੂੰ ਠੀਕ ਹੈ। ਠੀਕ ਹੈ।
ਪਰ ਇਹਨੇ ਬਹੁਤ ਵਧੀਆ ਗੱਲ ਕੀਤੀ, ਪਰ ਐਪਰੀਸ਼ੀਏਟ ਕਰਨ ਨਹੀਂ ਕੋਈ ਆਇਆ। ਇਹ ਅਸੀਂ ਫਿਰ ਪਿੰਡ ਸਾਰਿਆਂ ਨੇ ਰਲ ਕੇ ਡਿਸਾਈਡ ਕੀਤਾ ਵੀ ਇਹਦਾ ਅਸੀਂ ਆਪ ਹੀ ਪਿੰਡ ਵੱਲੋਂ ਹੀ ਐਪਰੀਸ਼ੀਏਟ ਕਰ ਦਿੰਦੇ ਹਾਂ, ਕਿਉਂਕਿ ਇਹ ਬੱਚਿਆਂ ਦਾ ਬੋਰਡ ਲਾ ਕੇ, ਬੋਰਡ ਲੱਗਣ ਨਾਲ ਜਿੰਨੇ ਵੀ ਹੋਰ ਬੱਚੇ ਨੇ ਇਹਨਾਂ ਦੇ ਮਨ ਦੇ ਵਿੱਚ ਵੀ ਵਲਵਲਾ ਹੋ ਗਿਆ ਵੀ ਇਹਨਾਂ ਦਾ ਕਿਉਂ ਲੱਗਿਆ, ਸਾਡਾ ਕਿਉਂ ਨਹੀਂ ਲੱਗਿਆ।
ਓਕੇ। ਪਿੰਡ ਵੱਲੋਂ ਐਪਰੀਸ਼ੀਏਟ, ਚਲੋ ਇਹ ਵੀ ਬਹੁਤ ਵਧੀਆ ਕੰਮ ਹੈ ਜੀ। ਹੂੰ ਹੂੰ ਹਾਂ ਹੁੰਦਾ ਇਹ, ਜਿਵੇਂ ਆਪਾਂ ਆਮ ਕਹਿੰਦੇ ਇੱਕ ਦੂਜੇ ਨੂੰ ਟਸ਼ਨ ਵੱਜ ਜਾਂਦੀ ਹੈ, ਤਾਂ ਲੱਗਦਾ ਇਹ ਤੋਂ ਬਾਅਦ ਬੱਚਿਆਂ ਨਾਲ ਤੁਹਾਡੀ ਗੱਲਬਾਤ ਹੁੰਦੀ ਹੋਊ, ਬੱਚਿਆਂ ਨਾਲ ਪੜ੍ਹਦੇ ਨੇ ਜਿਹੜੇ ਕਹਿੰਦੇ ਹੋਣਗੇ ਵੀ ਕੀ ਕਹਿੰਦੇ ਸ- ਅਸੀਂ ਵੀ ਵੀਰ ਜੀ ਅੱਗੇ ਐਵੇਂ ਤਰੱਕੀ ਕਰਾਂਗੇ, ਐਵੇਂ ਪੜ੍ਹਾਂਗੇ, ਐਵੇਂ ਨੰਬਰ ਲੈ ਕੇ ਆਵਾਂਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਾਈ ਜੀ। ਤੇ ਸਭ ਤੋਂ ਇੱਕ ਹੋਰ ਗੱਲ ਦੱਸਣਾ ਚਾਹੂੰਗਾ ਮੈਂ,
ਅੱਗੇ ਆਇਓ। ਹੂੰ ਹਾਂਜੀ।
ਜਦੋਂ ਇਹ ਅਸੀਂ ਇਹ ਬੋਰਡ ਲਗਾਇਆ ਤਾਂ ਸਾਰਿਆਂ ਦੀ ਰਾਏ ਨਾਲ ਲਗਾਇਆ, ਅਤੇ ਇਸ ਤੋਂ ਬਾਅਦ ਬੋਰਡ ਇੱਕ ਦੋ ਧਾਰਮਿਕ ਜਥੇਬੰਦੀਆਂ ਨੇ, ਉਹਨਾਂ ਕੋਲੇ ਵੀਡੀਓ ਵਾਇਰਲ ਹੋਈ, ਉਹਨਾਂ ਦਾ ਮੇਰਾ ਵਾਰਤਾਲਾਪ ਹੋਈ ਆ, ਅਤੇ ਉਹ ਕਹਿੰਦੇ ਤੁਹਾਡੇ ਪਿੰਡ ਜਦੋਂ ਵੀ ਕੋਈ ਫੰਕਸ਼ਨ ਹੋਏਗਾ ਜਾਂ ਪ੍ਰੋਗਰਾਮ ਹੋਏਗਾ, ਇਹ ਬੱਚਿਆਂ ਨੂੰ ਅਸੀਂ ਸਨਮਾਨਿਤ ਕਰਕੇ ਜਾਵਾਂਗੇ।
ਹੂੰ ਠੀਕ ਹੈ।
ਇਹ ਬਹੁਤ ਵੱਡੀ ਗੱਲ ਹੈ ਇਹ ਇਹਨਾਂ ਲਈ ਵੀ, ਸਾਰੇ ਪਿੰਡ ਲਈ ਵੀ, ਕਿਉਂਕਿ ਕੋਈ ਤਾਂ ਅੱਗੇ ਆਇਆ ਨਾ ਇਹਨਾਂ ਲਈ।
ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ, ਕੋਈ ਨਹੀਂ ਕੋਈ ਆ ਗਿਆ।
ਹਾਂਜੀ
ਤੇ ਅ, ਬੇਟਾ ਅ, ਗੱਲ ਆ, ਬੱਚਾ ਖੜਾ ਇੱਕ ਸਾਡੇ ਕੋਲ, ਕੀ ਹਾਲ ਹੈ ਬੇਟਾ? ਆਜੋ। ਕੀ ਲੱਗਦਾ ਜਿਵੇਂ ਆਹ ਗੁੜੀਆ ਨੇ ਟੋਪ ਕੀਤਾ ਪੜ੍ਹਾਈ 'ਚ, ਤੁਸੀਂ ਵੀ ਕਰੋਗੇ?
ਹਾਂਜੀ।
ਕਿੰਨਵੀਂ ਕਲਾਸ 'ਚੋਂ?
ਜੀ ਪੰਜਵੀਂ।
ਕੀ ਨਾਮ ਹੈ?
ਨਾਜ਼ੀਆ।
ਨਾ ਜੀ, ਕੀ ਲੱਗਦਾ ਵੀ ਅੱਗੇ ਤੁਸੀਂ ਵੀ ਐਵੇਂ ਪੜ੍ਹਾਈ ਕਰਨੀ ਹੈ? ਹੁਣ ਪੰਜਵੀਂ ਚੋਂ ਇਸ ਵਕਤ, ਤਾਂ ਇਹਨੇ ਪੰਜ ਸੌ ਚੋਂ ਨੜਿਨਵੇਂ, ਤੁਸੀਂ ਕਿੰਨੇ ਲੱਗਦਾ ਵੀ ਲੈ ਕੇ ਆਉਂਗੇ?
ਹਾਂਜੀ ਹਾਂਜੀ। ਜੀ ਪੰਜ ਸੌ ਪੰਜ।
ਪੰਜ ਸੌ ਦੇ ਪੰਜ ਸੌ। ਬਾਈ ਦੇਖੋ, ਇੱਕ ਜਜ਼ਬਾ ਹੈ ਬੱਚਿਆਂ 'ਚ, ਜਜ਼ਬਾ ਹੈ ਬੱਚਿਆਂ 'ਚ।
ਬਿਲਕੁਲ ਜੀ, ਬਿਲਕੁਲ ਹੋਣਾ ਵੀ ਹੋਣਾ ਵੀ ਚਾਹੀਦਾ ਬਾਈ ਜੀ, ਕਿਉਂਕਿ ਹਿੰਮਤ ਹੋਣੀ ਚਾਹੀਦੀ ਹੈ ਸਭ ਤੋਂ ਵੱਡਾ ਬੰਦੇ ਦੇ ਵਿੱਚ।
ਹੂੰ ਹੂੰ ਹਿੰਮਤ ਹੋਣੀ ਚਾਹੀਦੀ ਹੈ। ਦੇਖੋ ਮਿਹਨਤ ਤੋਂ ਬਿਨਾਂ, ਹਿੰਮਤ ਤੋਂ ਬਿਨਾਂ ਕੁਝ ਨਹੀਂ ਹੁੰਦਾ।
ਹਾਂਜੀ ਹਾਂ, ਤੇ
ਤੁਸੀਂ ਵੀ ਪਿੰਡ ਲਈ ਹਿੰਮਤ ਕੀਤੀ ਹੈ ਸਾਰੀ ਪੰਚ ਹੈ ਨਾ।
ਕਰਨ ਵਾਲਾ ਦੇਖੋ ਪਰਮਾਤਮਾ ਹੁੰਦਾ, ਇੱਕ ਜਰੀਆ ਬਣਦਾ, ਉਹ ਇਨਸਾਨ ਦੇ ਥਰੂ ਬਣ ਜੇ ਜਾਂ ਕੋਈ ਵੀ ਹੋਰ ਹੈ ਨਾ ਜਰੀਆ ਬਣਦਾ, ਅਤੇ ਹਿੰਮਤ ਨਹੀਂ ਹਾਰਨੀ ਚਾਹੀਦੀ ਬੰਦੇ।
ਹਾਂ ਬਿਲਕੁਲ ਬਿਲਕੁਲ। ਠੀਕ ਹੈ। ਠੀਕ ਹੈ। ਠੀਕ ਹੈ ਠੀਕ ਹੈ।
ਅਤੇ ਉਹ ਬਾਬੇ ਬਾਰੇ ਆਪਾਂ ਬੋਲਦੇ
ਹਾਂ ਬੋਰਡ ਲੱਗਿਆ ਹੋਇਆ ਸਵਰਗਵਾਸੀ ਬਾਬਾ ਗੁਰਬਖਸ਼ ਸਿੰਘ ਰਮਤਾ, ਤੇ ਬਾਬਾ ਰਮਤਾ ਜੀ ਨੇ ਆਪਣੀ ਤੂੰਬੀ ਦੀ ਕਲਾ ਨਾਲ ਪਿੰਡ ਸਾਧੋਹੇੜੀ ਦਾ ਨਾਮ ਪੰਜਾਬ ਵਿੱਚ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਵਿੱਚ ਕੀਤਾ। ਤੁਸੀਂ ਵੀ ਇੱਕ ਕਲਾਕਾਰ ਹੋ ਜੀ, ਠੀਕ ਹੈ, ਤੁਹਾਡਾ ਵੀ ਇੱਕ ਗੀਤ ਲਿਖਣਾ ਹਨਾ, ਇਹ ਮੈਂ ਸੁਣਿਆ ਵੀ ਇਹ ਤੂੰਬੀਆਂ ਮਨਾਉਂਦੇ ਸੀ, ਗੱਲ ਸੱਚੀ ਹੈ ਇਹ?
ਬਿਲਕੁਲ ਬਾਈ ਜੀ, ਇਹਨਾਂ ਦਾ ਗੁਰਬਖਸ਼ ਸਿੰਘ ਸਵਰਗਵਾਸੀ ਗੁਰਬਖਸ਼ ਸਿੰਘ ਰਮਤਾ ਤੇ ਬੜੇ ਸਾਡੇ ਪਿੰਡ ਦਾ ਮਾਣ ਸੀ।
ਹਾਂਜੀ,
ਕਈ ਵਾਰੀ ਅਸੀਂ ਵੀ ਕਦੇ ਬਾਹਰ ਜਾਂਦੇ ਸੀ ਤਾਂ ਇਹਨਾਂ ਦੇ ਨਾਮ ਨਾਲ ਸਾਨੂੰ ਜਾਣਦੇ ਸੀਗੇ ਵੀ ਯਾਰ ਰਮਤੇ ਦੇ ਪਿੰਡੋਂ ਆਏ ਹੋ, ਸਾਧੋਹੇੜੀ ਤੋਂ।
ਓਕੇ, ਰਮਤਾ ਸਾਧੋਹੇੜੀ ਦੇ ਨਾਮ ਨਾਲ, ਠੀਕ
ਹਾਂਜੀ ਹਾਂ, ਕਿਉਂਕਿ ਤੂੰਬੀ ਦੇ ਬੜੇ ਅੱਛੇ ਪਲੇ ਕਰਦੇ ਸੀਗੇ, ਬੜੀ ਅੱਛੀ ਪਲੇ ਕਰਦੇ ਸੀਗੇ। ਔਰ ਸਭ ਤੋਂ ਵੱਡੀ ਗੱਲ ਆ ਵੀ ਜਿੰਨੇ ਬਾਜੇ ਦੇ ਸੁਰ ਹੁੰਦੇ ਨੇ, ਉਹਨਾਂ ਨੇ ਤੂੰਬੀ ਦੇ ਉੱਤੇ ਸੁਰ ਲਗਾਏ ਸੀਗੇ ਔਰ ਅੰਗੂਠੇ ਨਾਲ ਅਤੇ ਫਸਟ ਫਿੰਗਰ ਨਾਲ ਪਲੇ ਕਰਦੇ ਸੀਗੇ।
ਠੀਕ ਹੈ, ਠੀਕ ਹੈ, ਠੀਕ ਹੈ,
ਵੈਸੇ ਤੂੰਬੀ 'ਚ ਚਾਰ ਉਂਗਲਾਂ ਯੂਜ਼ ਹੁੰਦੀਆਂ ਨੇ, ਇਹ ਦੋ ਉਂਗਲਾਂ ਨਾਲ ਹੀ ਤੂੰਬੀ ਪੂਰੀ ਪਲੇ ਕਰਦੇ ਸੀਗੇ ਅਤੇ ਬੜੇ ਬੜੇ ਸਿੰਗਰਾਂ ਨਾਲ ਇਹਨਾਂ ਨੇ ਤੂੰਬੀ ਪਲੇ ਕੀਤੀ ਆ।
ਬਿਲਕੁਲ ਜੀ, ਹੂੰ,
ਅਤੇ ਅਭੀ ਮੰਦਭਾਗੀ ਹੈ ਵੀ ਦੋ ਕੁ ਸਾਲ ਪਹਿਲਾਂ ਇਹਨਾਂ ਦੀ ਡੈਥ ਹੋ ਚੁੱਕੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਬੜਾ ਪਿੰਡ ਦਾ ਮਾਣ ਸੀਗਾ।
ਹੁਣ ਵੀ ਤਿਆਰ ਹੁੰਦੀ ਹੈ ਤੁਹਾਡੇ ਪਿੰਡ ਤੋਂ ਵੀ?
ਹਾਂਜੀ, ਹੁਣ ਵੀ।
ਮੈਂ ਅੱਜ ਇੱਕ ਮਿਲ ਕੇ ਆਇਆ ਵੀਰ ਨੂੰ, ਉਹਨੂੰ ਹਜੇ ਮਿਲਣਾ, ਤੇ ਉਹ ਵੀ ਕਹਿ ਰਹੇ ਨੇ, ਕਹਿੰਦੇ ਮੈਂ ਉਹਨਾਂ ਦਾ ਚੇਲਾ ਹੀ ਹਾਂ, ਇੱਕ ਭਰਾ, ਮੈਨੂੰ ਤੁਹਾਨੂੰ ਜ਼ਿਆਦਾ ਪਤਾ ਹੋਊ।
ਹਾਂਜੀ, ਦੇਖੋ ਉਹ ਗੁਣ ਮੰਤਰ ਦੇ ਕੇ ਗਏ ਨੇ ਜੀ ਸਾਡੇ ਭੀਮ ਖਾਂ ਮਿਸਤਰੀ ਜੀ ਨੇ।
ਠੀਕ ਹੈ ਜੀ,
ਵੈਸੇ ਉਹ ਬੜੇ ਕਲਾਕਾਰ ਨੇ, ਅਸ਼ਰਫ ਹੈ ਮੁੰਡਾ ਉਹਨਾਂ ਦਾ, ਅਤੇ ਉਹ ਹਰ ਇੱਕ ਚੀਜ਼ ਬਣਾ ਦਿੰਦੇ, ਹਰ ਅੰਟੀਕ ਚੀਜ਼ ਬਣਾ ਦਿੰਦੇ ਆ।
ਠੀਕ ਹੈ, ਓਕੇ,
ਬਸ ਉਹਨਾਂ ਨੂੰ ਇੱਕ ਮਾਡਲ ਦਿਖਾ ਦਿਓ, ਹੂਬਹੂ ਉਹ ਨਕਲ ਤਿਆਰ ਕਰ ਦਿੰਦੇ ਆ।
ਠੀਕ ਹੈ, ਪਰਮਾਤਮਾ ਨੇ ਇਹਦੀ ਕਿਰਪਾ ਕੀਤੀ ਹੋਈ।
ਹਾਂਜੀ ਹਾਂ, ਅਤੇ ਸਭ ਤੋਂ ਵੱਡੀ ਗੱਲ ਤੁਸੀਂ ਵੀਡੀਓ ਦੇਖੋਗੇ, ਇੱਕ ਰਹੇਲ ਹੁੰਦੀ ਹੈ ਆਪਣੀ ਗੁਟਕਾ ਸਾਹਿਬ ਰੱਖਣ ਨੂੰ ਪੜ੍ਹਨ ਵਾਸਤੇ, ਉਹ ਤਕਰੀਬਨ ਉਹ 'ਤੇ ਕੁੰਡਾ ਕਬਜ਼ਾ ਜਾਂ ਮੇਖ ਯੂਜ਼ ਕੀਤੀ ਹੁੰਦੀ ਆ।
ਹੂੰ, ਠੀਕ ਹੈ, ਠੀਕ ਹੈ,
ਉਹਨਾਂ ਨੇ ਵਿਦਆਊਟ ਕੁੰਡੇ ਕਬਜ਼ੇ ਤੋਂ, ਵਿਦਆਊਟ ਮੇਖ ਤੋਂ ਇੱਕੋ ਪੀਸ 'ਚੋਂ ਦੋ ਪੀਸ ਤਿਆਰ ਕੀਤੇ ਹੋਏ ਨੇ ਯਾਰ, ਬੜੀ ਬਖੂਬੀ ਆਪਣੀ ਕਲਾ ਦਿਖਾਈ ਹੋਈ ਆ।
ਵਾਹ,
ਅਤੇ ਉਹ ਤੂੰਬੀ ਦਾ ਹੁਣ ਕੰਮ ਉਹ ਕਰਦੇ ਨੇ ਜੀ।
ਠੀਕ ਹੈ,
ਜੋ ਵੀ ਕਿਸੇ ਨੇ ਵੀ ਉੱਦਾਂ ਦੀ ਤੂੰਬੀ ਬਣਵਾਉਣੀ ਆ ਤਾਂ ਉਹਨਾਂ ਨਾਲ ਉਹਨਾਂ ਨੇ ਨੰਬਰ ਵੀ ਆਪਾਂ ਦੇ ਦਾਂਗੇ ਉਹਨਾਂ ਦਾ, ਅਤੇ ਉਹ ਸਾਰੀ ਜਿ ਜਿੱਦਾਂ ਦੀ ਇਹ ਤਿਆਰ ਕਰਦੇ ਸੀਗੇ, ਸੇਮ ਉੱਦਾਂ ਦੀ ਤੂੰਬੀ ਉਹ ਤਿਆਰ।
ਹਾਂ, ਠੀਕ ਹੈ, ਠੀਕ। ਨਮਸਕਾਰ ਜੀ।
ਨਮਸਕਾਰ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਰਾਮ ਸਿੰਘ ਆ ਜੀ।
ਠੀਕ ਹੈ ਰਾਮ ਸਿੰਘ ਜੀ, ਕਿਸ ਤਰ੍ਹਾਂ ਲੱਗਦਾ ਤੁਹਾਡਾ ਸਾਧੋਹੇੜੀ ਪਿੰਡ ਕੀ?
ਸਾਧੋਹੇੜੀ ਬਹੁਤ ਵਧੀਆ ਹੋ ਗਿਆ, ਮੁੰਡੇ ਨੇ ਉਪਰਾਲਾ ਬਰਿੰਦਰ ਨੇ ਕਰਿਆ, ਬਰਿੰਦਰ ਸਿੰਘ ਆ, ਬਾਅਦ 'ਚ ਪੰਚਾਇਤ ਜੁੜ ਗਈ।
ਠੀਕ ਹੈ ਜੀ, ਠੀਕ ਹੈ ਜੀ,
ਹੁਣ ਤਾਂ ਬਹੁਤ ਵਧੀਆ ਹੋ ਰਿਹਾ ਜੀ, ਪੰਚਾਇਤ ਪੂਰਾ ਸਾਥ ਦੇ ਰਹੀ ਹੈ, ਪੂਰਾ ਵਧੀਆ ਸੋਹਣਾ ਲੱਗ ਰਿਹਾ ਪਿੰਡ, ਵਧੀਆ ਜੀ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਮਤਲਬ ਜਿਹੜੇ ਇਹ ਮ- ਚੱਠਾ ਸਾਹਿਬ ਨੇ, ਇਹਨਾਂ ਨੇ ਵੀ ਉਪਰਾਲਾ ਕੀਤਾ?
ਹਾਂਜੀ ਹਾਂ, ਇਹਨਾਂ ਨੇ ਵੀ ਹੁਣ ਪੰਚਾਇਤ ਵੱਲੋਂ ਬਹੁਤ ਪੈਸਾ ਦਿੱਤਾ ਆਪਦੇ ਕੋਲੋਂ ਵੀ, ਹੁਣ ਪੰਚਾਇਤ ਕੋਲੋਂ ਵੀ ਲਾ ਰਹੇ।
ਇਹ ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਕਹਿਣਾ ਚਾਹੁੰਦੇ ਕੁਛ?
ਹਾਂਜੀ ਹਾਂ, ਬਹੁਤ ਵਧੀਆ ਜੀ।
ਕਿਵੇਂ ਲੱਗਦਾ?
ਜਿਹੜਾ ਉਹ ਨਗਰ ਦਾ ਇਹ ਕੰਮ ਹੋ ਰਿਹਾ, ਜੋ ਸਫਾਈ ਦਾ ਮੁੱਦਾ ਚੱਲਿਆ, ਇਹ ਜਿਵੇਂ ਪਹਿਲਾਂ ਜਿਵੇਂ ਮੰਨ ਲਓ ਵੀ ਮੁੱਦਾ ਚੱਕਿਆ ਇਹ ਇਹ ਵਰਿੰਦਰ ਸਿੰਘ ਆ ਮੁੰਡਾ, ਗਾਉਂਦਾ ਵੀ ਆ, ਉਹ ਗਾਇਕ ਵੀ ਆ।
ਠੀਕ ਹੈ।
ਉਹਨਾਂ ਨੇ ਇਹ ਮੁੱਦਾ ਚੱਕਿਆ, ਪਹਿਲਾਂ ਸਫਾਈ ਦਾ ਸ਼ੁਰੂ ਕੀਤਾ ਉਹਨਾਂ ਨੇ ਨਾਲ ਬੱਚਿਆਂ ਨੂੰ ਲਾ ਕੇ, ਉਦੋਂ ਬਾਅਦ ਪੰਚਾਇਤ ਵੀ ਜੁੜ ਗਈ ਨਾਲ।
ਹੂੰ। ਠੀਕ ਹੈ।
ਹੁਣ ਪੰਚਾਇਤ ਵੀ ਪੂਰਾ ਸਾਥ ਦੇ ਰਹੀ ਹੈ, ਸਾਰਾ ਨਗਰ ਹੀ ਸਾਥ ਦੇ ਰਿਹਾ ਹੁਣ।
ਚਲੋ ਠੀਕ ਹੈ, ਮਤਲਬ ਮੇਨ ਜਿਹੜਾ ਮੁੱਦਾ ਚੱਕਿਆ ਬਰਿੰਦਰ ਸਿੰਘ ਅ, ਜਿਹੜਾ ਮੁੰਡਾ ਗਾਉਂਦਾ।
ਵਰਿੰਦਰ ਸਿੰਘ ਆ ਜੀ। ਗਾਉਂਦਾ। ਹਾਂਜੀ
ਹਾਂਜੀ ਹਾਂਜੀ।
ਠੀਕ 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 ਹੈ।
ਹਾਂਜੀ ਹਾਂਜੀ, ਉਹਨੇ ਚੱਕਿਆ ਅਸਲ ਵਿੱਚ ਤਾਂ ਸ਼ੁਰੂ। ਹੁਣ ਤਾਂ ਸਾਰਾ ਪਿੰਡ ਹੀ ਜੁੜ ਗਿਆ ਜੀ, ਪੰਚਾਇਤ ਵੀ ਜੁੜ ਗਈ।
ਠੀਕ ਹੈ। ਮਤਲਬ ਜੇ ਆਪਾਂ ਕਹੀਏ ਤਾਂ ਗਲ- ਅ, ਮਤਲਬ ਦਰਖਤ ਦੀ ਜੜ ਲਾਉਣ ਆਇਆ ਉਹ ਬੰਦਾ।
ਹਾਂਜੀ ਹਾਂ।
ਠੀਕ ਠੀਕ। ਠੀਕ ਹੈ। ਕਿਵੇਂ ਦੇਖਦੇ ਹੋ ਤੁਹਾਡੇ ਪਿੰਡ ਨੂੰ ਇੰਨਾ ਸੁੰਦਰ ਬਣਾਇਆ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਰਾਜੇ, ਬਹੁਤ ਵਧੀਆ ਕੀਤਾ ਜਿਹੜਾ ਬੱਚਿਆਂ ਨੇ ਸਫਾਈ ਕੀਤੀ ਹੈ, ਬਹੁਤ ਜ਼ਿਆਦਾ ਵਧੀਆ।
ਠੀਕ। ਠੀਕ, ਕੀ ਲੱਗਦਾ ਜਿਹੜੇ ਤੁਹਾਡੇ ਪਿੰਡ ਦੇ ਸਰਪੰਚ ਨੇ ਕਿਸ ਤਰ੍ਹਾਂ?
ਸਰਪੰਚ ਸਮਝੋ ਸਾਡਾ ਬੇਟਾ ਹੀ ਲੱਗਦਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਸੰਤੁਸ਼ਟ ਹੋ ਕੰਮ ਤੋਂ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ। ਜਿਵੇਂ ਆਮ ਪਿੰਡਾਂ 'ਚ ਅਸੀਂ ਦੇਖਦੇ ਹਾਂ ਜੀ, ਉੱਥੇ ਨਾ ਕਿਤੇ ਸਰਪੰਚ ਦਾ ਨੰਬਰ ਹੁੰਦਾ ਹੈ, ਨਾ ਜਿਵੇਂ ਸਰਕਾਰੀ ਡਿਪੂ ਲਿਖਿਆ ਹੋਇਆ, ਦੁਕਾਨਾਂ ਦੇ ਨਾਂ ਲਿਖੇ ਹੋਏ ਨੇ, ਬੱਸ ਦਾ ਆਉਣ ਜਾਣ ਦਾ ਟਾਈਮ ਲਿਖਿਆ ਹੋਇਆ।
ਹਾਂਜੀ। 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 ਹਾਂਜੀ।
ਕਿਵੇਂ ਇਹ ਆਮ ਪਿੰਡਾਂ 'ਚ ਤਾਂ ਮਿਲਦਾ ਨਹੀਂ ਦੇਖਣ ਨੂੰ?
ਨਹੀਂ ਜੀ, ਸਾਡੇ ਤਾਂ ਬਹੁਤ ਵਧੀਆ ਕਰਤਾ ਬੱਚਿਆਂ ਨੇ।
ਠੀਕ ਹੈ।
ਹਾਂਜੀ, ਬਹੁਤ ਵਧੀਆ।
ਕੀ ਨਾਮ ਹੈ?
ਪਰਵਿੰਦਰ ਹੈ ਜੀ।
ਅੱਛਾ, ਦੁਕਾਨ ਤੁਹਾਡੀ ਹੈ ਕਿ ਬਾਈ?
ਆਪਣੇ ਬ੍ਰਦਰ ਦੀ ਹੈ ਜੀ।
ਅੱਛਾ, ਬ੍ਰਦਰ ਦੀ ਹੈ।
ਹਾਂਜੀ।
ਕਿਸ ਤਰ੍ਹਾਂ ਲੱਗਦਾ ਤੁਹਾਡੇ ਪਿੰਡ 'ਚ ਅਹ, ਕੇਚੀ ਦੀ ਫਿਟਿੰਗ ਦੀ, ਪੱਖਿਆਂ ਦੀ, ਕਾਹਦੀ ਕਮੀ?
ਹਾਂਜੀ, ਸਾਰਾ ਕੁਛ ਆ ਜੀ, ਬਿਜਲੀ ਦਾ ਜੋ ਵੀ ਰਿਪੇਅਰ ਦਾ ਕੰਮ ਆ ਕਰਦੇ ਨੇ ਸਾਰੇ ਜੀ।
ਠੀਕ ਹੈ। ਮਤਲਬ ਸ਼ਹਿਰ ਜਾਣ ਦੀ ਲੋੜ ਨਹੀਂ ਮਤਲਬ।
ਹਾਂਜੀ, ਸ਼ਹਿਰ ਜਾਣ ਦੀ ਲੋੜ ਨਹੀਂ ਜੀ।
ਕਿਵੇਂ ਲੱਗਦਾ ਤੁਹਾਡੇ ਪਿੰਡ ਨੂੰ ਅੱਜ ਨਵੀਂ ਮੁਹਾਰਤ ਮਿਲੀ ਹੈ, ਮਤਲਬ ਗੱਲ ਕਹੀਏ ਸਾਫ਼ ਸਫਾਈ 'ਚ ਪਿੰਡ ਤੁਹਾਡਾ ਪਹਿਲੇ ਨੰਬਰ 'ਤੇ ਜਾ ਰਿਹਾ, ਕਿਸ ਤਰ੍ਹਾਂ ਦੇ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਠੀਕ ਹੈ। ਠੀਕ ਹੈ। ਵਧੀਆ। ਕਿਵੇਂ ਲੱਗਦਾ ਪਿੰਡ 'ਚ?
ਪਿੰਡ ਬਹੁਤ ਵਧੀਆ ਲੱਗਦਾ ਜੀ।
ਬਹੁਤ ਵਧੀਆ ਲੱਗਦਾ। ਛੱਡ ਛੱਡ।
ਹਾਂਜੀ,
ਅੱਛਾ, ਕਿਸ ਤਰ੍ਹਾਂ ਰੰਗ ਬਰੰਗਾ ਹੋਇਆ ਹੋਇਆ ਪਿੰਡ, ਚਮਕਦਾ ਸਾਰਾ ਪਿੰਡ, ਸੋਹਣਾ ਲੱਗਦਾ।
ਬਹੁਤ ਸੋਹ ਸੋਹਣਾ ਲੱਗਦਾ ਜੀ। ਸੋਹਣਾ ਲੱਗਣ ਵਾਸਤੇ ਰੰਗ ਬਰੰਗਾ ਕਰਿਆ ਜੀ।
ਠੀਕ ਹੈ। ਤੇ ਜਿਵੇਂ ਬੋਰਡ ਲੱਗੇ ਹੋਏ ਨੇ ਪਿੰਡ 'ਚ, ਨਸ਼ਾ ਰਹਿਤ ਪਿੰਡ ਜਾਂ ਸੋਹਣਾ ਲੱਗ ਰਿਹਾ ਪਿੰਡ, ਕਿਸ ਤਰ੍ਹਾਂ ਦੇਖਦੇ ਹੋ ਪਿੰਡ ਜਿਹੜੇ ਕੰਮ ਕਰ ਰਹੇ ਨੇ ਸਰਪੰਚ ਜਾਂ ਪੰਚਾਇਤ ਕੰਮ ਕਰ ਰਹੀ ਹੈ, ਕਿਸ ਤਰ੍ਹਾਂ ਦੇ?
ਹਾਂਜੀ, ਠੀਕ ਹੈ ਜੀ, ਸਾਰੇ ਰਲ ਕੇ ਕਰ ਰਹੇ ਨੇ, ਪੰਚਾਇਤ ਵੀ ਕਰ ਰਹੀ ਹੈ ਜੀ, ਉਹ ਮੁੰਡਾ ਵਰਿੰਦਰ ਹੈ, ਬਾਕੀ ਪਿੰਡ ਦਾ ਵੀ ਸਹਿਯੋਗ ਹੈ, ਸਾਰੇ ਰਲ ਕੇ ਕਰ ਰਹੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂ, ਸਹਿਮਤੀ ਹੈ।
ਠੀਕ ਠੀਕ।
ਵਧੀਆ ਵਧੀਆ। ਉਹ ਹੈ ਜੀ।
ਸਟਾਰਟਿੰਗ ਕਿੱਥੋਂ ਹੋਈ ਸੀ ਜੀ ਇਸ ਚੀਜ਼ ਦੀ?
ਕਿਵੇਂ ਜੀ, ਕਿਸ ਤਰ੍ਹਾਂ?
ਜਦੋਂ ਜਦੋਂ ਇਹ ਪਿੰਡ ਬਾਰੇ ਸੋਚਿਆ, ਕਿਹਨੇ ਸਟਾਰਟ ਕੀਤਾ ਸੀ?
ਇਹ ਤਾਂ ਜੀ ਫਿਰ ਪਹਿਲਾਂ ਮੀਟਿੰਗਾਂ ਹੋਈਆਂ ਥੋੜ੍ਹੀ ਘਣੀਆਂ ਜੀ ਪਹਿਲਾਂ।
ਠੀਕ ਹੈ ਜੀ। ਠੀਕ ਹੈ।
ਪਹਿਲਾਂ ਐਡਾ ਉਹ ਨਹੀਂ ਸੀ, ਫਿਰ ਉਹ ਇੱਕ ਵਿਚਾਰ ਸੀ ਵੀ ਕੁਛ ਕਰੀਏ।
ਠੀਕ ਹੈ।
ਹੌਲੀ ਹੌਲੀ ਉਹ ਅਸਲੀ ਕੰਮ ਬਣ ਗਿਆ, ਇੱਧਰੋਂ ਸ਼ੁਰੂ ਹੋ ਗਿਆ। ਵਰਿੰਦਰ ਮੁੰਡੇ ਨੇ ਹਿੰਮਤ ਕਰ ਲਈ, ਪੰਚਾਇਤ ਨਾਲ ਹੋ ਗਈ, ਪਿੰਡ ਦੇ ਲੋਕ ਸਾਰੇ ਨਾਲ ਹੋ ਗਏ, ਵਧੀਆ ਰਲ ਕੇ ਹੁਣ ਤੁਹਾਡੇ ਸਾਹਮਣੇ ਸਾਰਾ ਵਧੀਆ ਬਣ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ
ਸਹਿਯੋਗ ਹੈ, ਕਿਸੇ ਦੇ ਕੋਈ ਇਤਰਾਜ਼ ਨਹੀਂ, ਕੋਈ ਪਿਆਰ ਹੈ ਸਭ ਦਾ।
ਠੀਕ ਹੈ।
ਬਾਈ ਜੀ, ਕਿਵੇਂ ਦੇਖਦੇ ਹੋ ਤੁਹਾਡੇ ਪਿੰਡ ਦਾ ਸੁਧਾਰ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਠੀਕ ਹੈ, ਬਹੁਤ ਵਧੀਆ ਬਣ ਰਿਹਾ।
ਠੀਕ ਹੈ ਜੀ।
ਹਾਂ।
ਜਿਵੇਂ ਪਿੰਡ 'ਚ ਬੋਰਡ ਲੱਗਿਆ ਹੋਇਆ ਪਿੰਡ ਨਸ਼ਾ ਰਹਿਤ, ਤਾਂ ਹੈ ਨਸ਼ਾ ਰਹਿਤ ਪਿੰਡ 'ਚ?
ਹਾਂ ਹਾਂ ਹੈ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ ਜੇ ਸਰਪੰਚ ਦੇ ਜਾਂ ਕਿਸੇ ਵੀ ਕੰਮ ਹੋ ਰਹੇ ਨੇ?
ਵਧੀਆ ਹੋ ਰਹੇ ਨੇ।
ਠੀਕ ਹੈ ਜੀ।
ਹਾਂ, ਵਧੀਆ ਹੋ।
ਪਿੰਡ ਠੀਕ ਹੈ।
ਬਹੁਤ ਵਧੀਆ ਜੀ। ਵਧੀਆ ਸੋਭਾ ਜੀ ਸਾਡੇ ਪਿੰਡ ਦੀ, ਬਹੁਤ ਵਧੀਆ ਕਰਿਆ ਜਿਹੜਾ ਇਹਨਾਂ ਨੇ।
ਠੀਕ ਹੈ। ਕੀ ਲੱਗਦਾ ਜੇ ਸਰਪੰਚ ਕੰਮ ਕਰ ਰਹੇ ਨੇ, ਪੰਚਾਇਤ ਕੰਮ ਕਰ ਰਹੀ?
ਆਂਟੀ ਹੈ ਜੀ। ਹਾਂ ਹਾਂਜੀ ਹਾਂ, ਵਧੀਆ ਲੱਗਦਾ ਵੀਰ ਜੀ, ਧੰਨਵਾਦ ਇਹਨਾਂ ਦਾ।
ਠੀਕ। Thank you. ਨਾਮ ਹੈ ਜੀ?
ਸਹਿਜਵੀਰ ਚੱਠਾ ਨਾਮ ਹੈ ਜੀ।
ਸਹਿਜਵੀਰ ਚੱਠਾ ਜੀ, ਤੁਹਾਡੇ ਮਾਤਾ ਜੀ ਸਰਪੰਚ ਨੇ ਇਸ ਪਿੰਡ ਦੇ?
ਹਾਂਜੀ, ਮੇਰੇ ਮਾਤਾ ਜੀ।
ਕੀ ਪਿੰਡ ਦਾ ਨਾਮ ਹੈ?
ਸਾਧੋਹੇੜੀ ਨਾਮ ਹੈ ਜੀ, ਤਹਿਸੀਲ ਨਾਭਾ ਹੈ ਜੀ, ਡਿਸਟ੍ਰਿਕਟ ਪਟਿਆਲਾ।
ਠੀਕ ਹੈ ਜੀ, ਠੀਕ ਹੈ। ਸਹਿਜਵੀਰ ਜੀ, ਕਿਸ ਤਰ੍ਹਾਂ ਲੱਗਦਾ ਪਿੰਡਾਂ ਦੇ, ਪੰਜਾਬ 'ਚ ਇੰਨੇ ਪਿੰਡ, ਇੰਨੇ ਸਰਪੰਚ, ਇੰਨੀਆਂ ਪੰਚਾਇਤਾਂ, ਪਰ ਤੁਹਾਡਾ ਪਿੰਡ ਕਿਉਂ ਚਰਚਾ ਦਾ ਵਿਸ਼ਾ ਬਣਿਆ? ਕੀ ਤੁਹਾਡੇ ਪਿੰਡ 'ਚ ਕਿਸੇ ਚੀਜ਼ ਦੀ ਕਮੀ ਹੈ ਜਿਹੜਾ ਚਰਚਾ ਦਾ ਵਿਸ਼ਾ ਬਣ ਰਿਹਾ?
ਇਹ ਤਾਂ ਜੀ ਹੁਣ ਤੁਹਾਡੇ ਕੈਮਰੇ ਨੇ ਸਭ ਕੁਛ ਕੈਪਚਰ ਕਰੇ ਲਿਆ ਜੀ, ਵੀ ਜੋ ਚਰਚਾ ਦਾ ਕਾਰਨ ਬਣਿਆ ਜੀ।
ਠੀਕ ਹੈ। ਚਰਚਾ ਦਾ ਕਾਰਨ ਠੀਕ ਠੀਕ ਹੈ। ਤੇ ਇਹ ਮਤਲਬ ਜਿਹੜੀ ਚ- ਚਰਚਾ ਦਾ ਵਿਸ਼ਾ ਕਿਉਂ ਹੈ?
ਇਹਦੇ 'ਚ ਦੇਖੋ ਜੀ, ਸਾਰਿਆਂ ਨਾਲੋਂ ਪਹਿਲਾਂ ਤੁਸੀਂ ਸਾਫ਼ ਸਫਾਈਆ ਦੇਖਿਆ ਜੀ ਪਿੰਡ ਦਾ, ਵੀ ਅਸੀਂ ਇਸ ਨੂੰ ਸਾਰੇ ਨੂੰ ਸਾਫ਼ ਸੁਥਰਾ ਕਰਿਆ ਹੈ ਨਾ ਜੀ।
ਠੀਕ ਹੈ, ਠੀਕ ਠੀਕ ਹੈ।
ਸੈਕਿੰਡਲੀ ਤੁਸੀਂ ਜੋ ਵਿਰਾਸਤੀ ਚੀਜ਼ਾਂ ਦੇਖੀਆਂ, ਜੋ ਸਾਡੇ ਬਜ਼ੁਰਗ ਸਾਨੂੰ ਦੱਸ ਦੇ ਕੇ ਗਏ ਨੇ ਜੀ, ਉਹ ਚੀਜ਼ਾਂ ਅਸੀਂ ਸਾਰੀਆਂ ਅੱਗੇ ਲਿਆਂਦੀਆਂ ਜੀ, ਤਾਂ ਜੋ ਸਾਡੇ ਅੱਗੇ ਜਨਰੇਸ਼ਨ ਹੈ ਉਹ ਦੇਖ ਸਕੇ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ, ਬਿਲਕੁਲ।
ਅਤੇ ਇੱਕ ਤੁਸੀਂ ਪੇਂਟ ਦੇਖ ਰਹੇ ਹੋ ਪਿੰਡ 'ਚ ਹੋ ਰਿਹਾ ਜੀ, ਸਾਰੇ ਨੂੰ ਹੈ ਨਾ ਇੱਕ ਥੀਮ ਦੇਣ ਦੀ ਕੋਸ਼ਿਸ਼ ਕੀਤੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਬਿਲਕੁਲ। ਭੁਲੇਖਾ ਪੈਂਦਾ ਵੀ ਸ਼ਹਿਰ ਦੇ ਵਿੱਚ ਐਂਟਰ ਹੋ ਗਏ ਜਦੋਂ ਤੁਹਾਡੇ ਪਿੰਡ 'ਚ ਐਂਟਰ ਹੁੰਦੇ ਹਾਂ। ਕਈ ਪਿੰਡਾਂ ਦੇ ਅਸੀਂ ਦੇਖਦੇ ਹਾਂ ਗਾਰਾ ਰੂੜੀਆਂ ਦਾ ਬੁਰਾ ਹਾਲ, ਜਾਂ ਗੱਲ ਕ- ਕਰੀਏ ਆਪਾਂ ਵੀ ਪਿੰਡਾਂ ਦੇ ਸਾਈਨ ਬੋਰਡ ਵੀ ਨਹੀਂ ਹੁੰਦੇ। ਤੁਹਾਡੇ ਪਿੰਡ ਦੇ ਇਕੱਲੀ ਇਕੱਲੀ ਜਗ੍ਹਾ 'ਤੇ ਸਾਈਨ ਬੋਰਡ ਹੈ ਵੀ ਤੂੰ ਨੂੰ ਲੰਘ ਜਾਓ ਜੀ, ਅੱਚਲ ਨੂੰ ਲੰਘ ਜਾਓ ਜੀ, ਛਿੰਟਾਂ ਨੂੰ।
ਇੱਕ ਨਵੀਂ ਨਿਵੇਕਲੀ ਪਹਿਲ ਕਰੀ ਹੈ ਜੀ, ਤਾਂ ਜੋ ਅਸੀਂ ਇਹ ਦੱਸ ਸਕੀਏ ਜੀ ਵੀ ਜਿਹੜੇ ਪਿੰਡ ਨੇ ਜੀ ਇਹ ਸ਼ਹਿਰਾਂ ਨਾਲੋਂ ਘੱਟ ਨਹੀਂ ਹੁੰਦੇ, ਬਲਕਿ ਪਿੰਡ ਸ਼ਹਿਰਾਂ ਨਾਲੋਂ ਕਿਤੇ ਜ਼ਿਆਦਾ ਵਧੀਆ ਹੁੰਦੇ ਆ।
ਠੀਕ ਹੈ ਜੀ, ਹੂੰ, ਠੀਕ ਹੈ, ਠੀਕ ਹੈ ਜੀ,
ਉਹਨੂੰ ਸੋਚ ਨੂੰ ਲੈ ਕੇ ਜੀ ਅਸੀਂ ਇਹ ਸਭ ਕੁਛ ਕਰ ਰਹੇ ਹਾਂ ਜੀ, ਅਤੇ ਇੱਕ ਕੋਸ਼ਿਸ਼ ਹੈ ਜੀ, ਲੱਗੇ ਹੋਏ ਹਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਕਈ ਪਿੰਡਾਂ ਦਾ ਗੱਲ ਆਮ ਆਮ ਤੌਰ 'ਤੇ ਚੱਲਦੇ ਵੀ ਸਰਪੰਚ ਬਣ ਗਿਆ ਲੈ ਲੈ ਕੋਠੀ, ਹੈ ਨਾ, ਗਾਣਾ ਵੀ ਬਣੇ ਹੋਏ ਨੇ ਸਰਪੰਚਾਂ 'ਤੇ, ਜਾਂ ਆਮ ਅਗਲਾ ਕਹਿੰਦਾ ਸਰਪੰਚ ਆ ਯਾਰ, ਇਹਨੇ ਤਾਂ ਕੁਛ ਕੀਤਾ ਨਹੀਂ।
ਬਿਲਕੁਲ ਜੀ,
ਪਰ ਹੁਣ ਤੁਹਾਨੂੰ ਕਿਸ ਤਰ੍ਹਾਂ ਲੱਗਦਾ, ਲੋਕ ਰੋਕ ਰੋਕ ਕਹਿੰਦੇ ਨੇ ਵੀ ਆਹ ਸਰਪੰਚ ਸਰਪੰਚ ਨਹੀਂ ਸਾਹਿਬ ਦਾ ਬੇਟਾ ਚੱਲਿਆ, ਚੱਠਾ ਸਾਹਿਬ ਚੱਲੇ ਨੇ, ਕਿਸ ਤਰ੍ਹਾਂ ਲੱਗਦਾ, ਮਾਣ ਹੁੰਦਾ ਪਿੰਡ?
ਹਾਂਜੀ। ਇਹਦੇ 'ਚ ਗੱਲ ਇਹ ਹੈ ਜੀ, ਪਹਿਲਾਂ ਪਿੰਡ ਨੇ ਸਾਰੇ ਨੇ ਇੱਥੋਂ ਦੇ ਵਸਨੀਕਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਜੀ, ਸਾਨੂੰ ਜਿਤਾਇਆ, ਮੌਕਾ ਦਿੱਤਾ ਜੀ ਹੈ ਨਾ ਸਰਪੰਚ ਬਣਨ ਦਾ।
ਠੀਕ ਹੈ, ਬਿਲਕੁਲ, ਠੀਕ ਹੈ, ਬਿਲਕੁਲ,
ਤਾਂ ਇੱਕ ਫਰਜ਼ ਹੈ ਜੀ ਜੋ ਅਸੀਂ ਲੋਕਾਂ ਲਈ ਰੱਖਿਆ ਹੈ ਨਾ, ਵੀ ਅਸੀਂ ਆਪਦੇ ਹੁਣ ਫਰਜ਼ ਨੂੰ ਨਿਭਾ ਰਹੇ ਹਾਂ ਜੀ।
ਠੀਕ ਹੈ, ਠੀਕ ਹੈ,
ਇਹ ਤਾਂ ਜੋ ਜ਼ਿੰਮੇਵਾਰੀ ਲੋਕਾਂ ਨੇ ਸਾਨੂੰ ਪਿੰਡ ਦਿਆਂ ਨੇ ਹੈ ਨਾ ਬਖਸ਼ੀ ਹੈ ਜੀ, ਉਹਨੂੰ ਪੂਰਾ ਕਰਨ ਦਾ ਇੱਕ ਯਤਨ ਹੈ ਜੀ, ਵੀ ਉਹਨੂੰ ਤਨਦੇਹੀ ਅਤੇ ਇਮਾਨਦਾਰੀ ਨਾਲ ਪੂਰਾ ਕਰਿਆ ਜਾ ਸਕੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਪਿੰਡ 'ਚ ਹੋਰਡਿੰਗ ਬੋਰਡ ਲੱਗੇ ਹੋਏ ਨੇ ਨਸ਼ਾ ਰਹਿਤ ਪਿੰਡ, ਹੈ ਨਾ ਜੀ, ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਕੁ ਪਰਸੈਂਟ ਨਸ਼ਾ ਰਹਿਤ
ਸਾਡਾ ਜਿਹੜਾ ਪਿੰਡ ਸੀ, ਸ਼ਾਇਦ ਤੁਸੀਂ ਪਹਿਲਾਂ ਵੀ ਕਵਰੇਜ ਕਰੀ ਸੀਗੀ ਜੀ, ਉਦੋਂ ਨਾਮ ਸੀਗੇ ਜੀ ਇੱਕ ਦੋ ਵਿਅਕਤੀਆਂ ਦੇ, ਜਦੋਂ ਘਰ ਢਾਹੁਣ ਦੀ ਗੱਲ ਆਈ ਸੀਗੀ ਜੀ, ਤਾਂ ਉਦੋਂ ਇੱਕ ਸੰਕਲਪ ਲਿਆ ਸੀਗਾ ਵੀ ਇਹਨੂੰ ਨਸ਼ਾ ਰਹਿਤ ਕਰਨਾ।
ਹਾਂਜੀ, ਹਾਂ ਬਿਲਕੁਲ, ਜਦੋਂ ਜਦੋਂ ਘੱਟ ਬਿ- ਬਿਲਕੁਲ ਬਿਲਕੁਲ ਠੀਕ ਹੈ।
ਜਦੋਂ ਸਾਡੀ ਪੰਚਾਇਤ ਹੋਂਦ 'ਚ ਆਈ ਜੀ, ਜਿਹੜਾ ਸਾਡਾ ਪਹਿਲਾ ਮਤਾ ਸੀਗਾ ਉਹ ਵੀ ਨਸ਼ਿਆਂ ਦੇ ਖਿਲਾਫ ਪਾਇਆ ਗਿਆ ਸੀ ਜੀ ਪੰਚਾਇਤ ਵੱਲੋਂ ਵੀ।
ਠੀਕ ਹੈ, ਠੀਕ ਹੈ, ਹਾਂਜੀ,
ਤਾਂ ਉਹ ਇੱਕ ਮਤਾ ਪਾਇਆ ਗਿਆ ਸੀਗਾ ਜੀ ਵੀ ਕਿਸੇ ਵੀ ਨਸ਼ਾ ਤਸਕਰ ਜੋ ਵੀ ਫੜਿਆ ਗਿਆ, ਉਹਦੀ ਕੋਈ ਜ਼ਮਾਨਤ ਜਾਂ ਗਵਾਹੀ ਨਹੀਂ ਦਿੱਤੀ ਜਾਊਗੀ।
ਹੂੰ ਮਤਲਬ ਪਿੰਡ ਦੇ ਪੰਚ ਸਰਪੰਚ ਵੱਲੋਂ ਜ਼ਮਾਨਤ ਜਾਂ ਗਵਾਹੀ ਨਹੀਂ ਦਿੱਤੀ ਜਾਊ।
ਹਾਂਜੀ, ਨਹੀਂ ਦਿੱਤੀ ਜਾਊਗੀ ਜੀ।
ਠੀਕ ਹੈ,
ਅਤੇ ਉਹਦੇ ਤਹਿਤ ਉਹ ਚੱਲ ਰਿਹਾ ਸੀਗਾ ਜੀ। ਅਤੇ ਸੈਕਿੰਡਲੀ ਇੱਕ ਜਜ਼ਬਾ ਸੀ ਅੰਦਰ ਵੀ ਇਹਨੂੰ ਨਸ਼ਾ ਰਹਿਤ ਕਰਿਆ ਜਾਵੇ।
ਠੀਕ ਹੈ,
ਮੈਂ ਪੂਰਾ ਤਾਂ ਨਹੀਂ ਕਹਿ ਸਕਦਾ ਵੀ ਹੰਡਰਡ ਪਰਸੈਂਟ ਹੋ ਗਿਆ, ਹਾਂ ਨਾਈਨਟੀ ਪਰਸੈਂਟ ਠੱਲਰ ਪੈ ਚੁੱਕੀ ਹੈ ਜੀ।
ਠੀਕ ਹੈ,
ਦਸ ਪਰਸੈਂਟ ਕੋਈ ਇੱਕਾ ਦੁੱਕਾ ਕੋਈ ਲੁਕ ਛਿਪ ਕੇ ਕਰਦਾ ਹੋਵੇ ਜੀ, ਉਹਦਾ ਕੁਛ ਕਹਿ ਨਹੀਂ ਸਕਦੇ, ਬਟ ਉਹ ਵੀ ਬਹੁਤ ਜਲਦ ਅਸੀਂ ਉਹ ਕਰਾਂਗੇ ਵੀ ਹੰਡਰਡ ਪਰਸੈਂਟ ਨਸ਼ਾ ਮੁਕਤ।
ਠੀਕ ਹੈ, ਬਹੁਤ ਜ਼ਿਆਦਾ। ਅੱਛਾ, ਜਿਹੜਾ ਖਰਚਾ ਹੋਇਆ ਅ, ਬਾਈ ਜੀ, ਤੁਸੀਂ ਜਿਹੜਾ ਖਰਚਾ ਹੋਇਆ ਪਿੰਡ 'ਤੇ, ਇਹ ਕੋ ਕਿਹਦੇ ਵੱਲੋਂ ਕੀਤਾ? ਪੰਚਾਇਤ ਵੱਲੋਂ ਕੀਤਾ ਜਾ ਰਿਹਾ, ਕੋਈ ਸਰਕਾਰ ਫੰਡ ਦੇਗੀ ਜਾਂ ਕੋਈ ਅ, ਹੋਰ ਫੰਡ ਆ ਗਿਆ, ਜਾਂ ਮਤਲਬ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ, ਕਿਸ ਤਰ੍ਹਾਂ, ਜਾਂ ਪਰਸਨਲ ਲਾਇਆ ਜਾ ਰਿਹਾ?
ਜਿਹੜੀਆਂ ਤਾਂ ਜੀ ਹਾਂਜੀ, ਜੋ ਜਿਹੜਿਆਂ ਤੁਸੀਂ ਸਰਕਾਰੀ ਬਿਲਡਿੰਗਾਂ 'ਤੇ ਪੇਂਟ ਹੋ ਰਿਹਾ ਜਾਂ ਉਹਨਾਂ ਦੀ ਰੈਨੋਵੇਸ਼ਨ ਹੋ ਰਹੀ ਹੈ ਜੀ, ਉਹ ਤਾਂ ਸਾਰੀ ਪੰਚਾਇਤ ਵੱਲੋਂ ਹੀ ਹੋ ਰਹੀ ਹੈ ਜੀ।
ਠੀਕ ਹੈ ਜੀ।
ਜਿਹੜਾ ਪ੍ਰਾਈਵੇਟ ਹੋ ਰਿਹਾ ਜੀ, ਲੋਕਾਂ ਦੇ ਘਰਾਂ 'ਤੇ ਹੋ ਰਿਹਾ, ਇਹ ਪਿੰਡ ਦਾ ਸਭ ਦਾ ਸਹਿਯੋਗ ਹੈ ਜੀ।
ਪਿੰਡਾਂ ਦਾ ਸਾਰਿਆਂ ਦਾ।
ਸਾਰਿਆਂ ਨੇ ਸਹਿਯੋਗ ਦਿੱਤਾ ਜੀ, ਅਸੀਂ ਫੰਡਸ ਸਾਰਿਆਂ ਨੇ ਇਕੱਠੇ ਕਰੇ ਜੀ, ਤਾਂ ਉਹ ਸਹਿਯੋਗ ਨਾਲ ਇਹ ਸਭ ਕੁਛ ਚੱਲ ਰਿਹਾ ਜੀ।
ਠੀਕ ਹੈ, ਠੀਕ ਹੈ, ਹੂੰ
ਸਰਕਾਰ ਵੱਲੋਂ ਸਾਨੂੰ ਕੋਈ ਮਦਦ ਨਹੀਂ ਦਿੱਤੀ ਗਈ ਜੀ ਇਸ ਵਿੱਚ, ਅਤੇ ਅਸੀਂ ਉਮੀਦ ਜ਼ਰੂਰ ਕਰਦੇ ਹਾਂ ਜੀ ਵੀ ਸ਼ਾਇਦ ਹੋ ਸਕਦਾ ਆਉਣ ਵਾਲੇ ਸਮੇਂ 'ਚ।
ਠੀਕ ਹੈ। ਇੱਕ ਇੱਕ ਸਾਈਨ ਬੋਰਡ ਵੀ ਪੜ੍ਹਿਆ ਵੀ ਜੇ ਤੁਸੀਂ ਅਹ, ਮੌਜੂਦਾ ਕੀ ਸੀ?
ਹਾਂਜੀ, ਉਹ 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 ਸਾਈਨ ਬੋਰਡ ਇਹ ਹੈ ਵੀ ਜੇ ਮੌਜੂਦਾ ਮੁੱਖ ਮੰਤਰੀ ਸਾਹਿਬ ਨੂੰ ਸਾਡਾ ਪਿੰਡ ਸੋਹਣਾ ਲੱਗਦਾ, ਉਹ ਦੇਖਦੇ ਨੇ, ਤਾਂ ਸਾਨੂੰ ਸਨਮਾਨ ਦੇ ਤੌਰ 'ਤੇ ਪਿੰਡ ਨੂੰ ਗ੍ਰਾਂਟ ਦਿੱਤੀ ਜਾਵੇ ਜੀ, ਤਾਂ ਜੋ ਇਸ ਨੂੰ ਅਸੀਂ ਹੋਰ ਵੀ ਵਧੀਆ ਰੋਲ ਮਾਡਲ ਦੇ ਤੌਰ 'ਤੇ ਪੇਸ਼ ਕਰ ਸਕੀਏ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ। ਅੱਗੇ ਕੀ ਕਹਿਣਾ ਚਾਹੁੰਦੇ ਹੋ ਆਉਣ ਵਾਲੀ ਯੂਥ ਲਈ, ਜਨਰੇਸ਼ਨ ਲਈ, ਪ- ਪਿੰਡ ਦੇ ਲੋਕਾਂ ਨੂੰ ਕੀ?
ਮੇਰਾ ਤਾਂ ਜੀ ਮੈਸੇਜ ਇਹੀ ਰਹੂਗਾ ਵੀ ਰੰਗਲਾ ਪੰਜਾਬ ਸੀਗਾ ਜੀ, ਆਪਾਂ ਉਹ ਮੁੜ ਤੋਂ ਰੰਗਲਾ ਪੰਜਾਬ ਬਣਾਈਏ ਜੀ।
ਠੀਕ ਹੈ, ਠੀਕ ਹੈ,
ਸ਼ੁਰੂਆਤ ਪਿੰਡਾਂ ਤੋਂ ਕਰੀਏ ਜੀ।
ਠੀਕ ਹੈ ਜੀ,
ਪਹਿਲਾਂ ਰੰਗਲੇ ਪਿੰਡ ਬਣਨ ਜੀ, ਰੰਗਲੇ ਕਸਬੇ ਬਣਨ, ਰੰਗਲੇ ਸ਼ਹਿਰ ਬਣਨ, ਫਿਰ ਹੌਲੀ ਹੌਲੀ ਕਿਤੇ ਜਾ ਕੇ ਉਹ ਰੰਗਲਾ ਪੰਜਾਬ ਮੁੜ ਤੋਂ ਉਜਾਗਰ ਹੋ ਸਕੇ।
ਠੀਕ ਹੈ ਜੀ, ਠੀਕ ਹੈ, ਠੀਕ। ਤੁਸੀਂ ਹੋਰ ਦੱਸਣਾ ਚਾਹੁੰਦੇ ਸੀ ਵੀ ਮੌਜੂਦਾ ਐਮ ਪੀ ਨੇ ਜਿਹੜੇ ਤਾਂ?
ਜਿਹੜੇ ਇੱਥੋਂ ਪਟਿਆਲਾ ਦੇ ਮੌਜੂਦਾ ਐਮ ਪੀ ਨੇ ਜੀ ਡਾਕਟਰ ਧਰਮਵੀਰ ਗਾਂਧੀ, ਉਹਨਾਂ ਵੱਲੋਂ ਸਾਨੂੰ ਜ਼ਰੂਰ ਤਿੰਨ ਲੱਖ ਰੁਪਈਆ ਸ਼ਮਸ਼ਾਨ ਘਾਟਾਂ ਵਾਸਤੇ, ਉਹਨਾਂ ਦੀ ਰਿਪੇਅਰ ਵਾਸਤੇ ਦਿੱਤਾ ਗਿਆ ਹੈਗਾ ਜੀ ਆਪਣੇ ਐਮ ਪੀ ਫੰਡ 'ਚੋਂ, ਅਤੇ ਉਹ ਆ ਗਿਆ ਜੀ।
ਹਾਂਜੀ, ਠੀਕ ਹੈ, ਐਮ ਪੀ ਫੰਡ ਤੋਂ ਉਹ ਆ ਆ ਗਿਆ। ਠੀਕ ਹੈ,
ਅਤੇ ਬਟ ਜੋ ਮੌਜੂਦਾ ਸਰਕਾਰ ਹੈ, ਗਵਰਨਮੈਂਟ, ਇਹਦੇ ਵੱਲੋਂ ਸਾਨੂੰ ਕੋਈ ਮਦਦ ਨਹੀਂ ਦਿੱਤੀ ਗਈ।
ਹਾਂਜੀ, ਠੀਕ।
ਕੀ ਨਾਮ ਹੈ ਜੀ?
ਮੇਰਾ ਨਾਮ ਕਰਨੈਲ ਸਿੰਘ ਹੈ ਜੀ।
ਬਾਪੂ ਜੀ, ਕਿਹੜਾ ਪਿੰਡ ਹੈ?
ਪਿੰਡ ਮੇਰਾ ਸਾਧੋਹੇੜੀ ਹੈ ਜੀ, ਨਾਭੇ 'ਚ ਪੈਂਦਾ ਜੀ।
ਠੀਕ ਹੈ। ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ,
ਤੁਹਾਡਾ ਪਿੰਡ ਇੰਨਾ ਸੁਰਖੀਆਂ 'ਚ ਹੈ, ਚਰਚਾ 'ਚ ਹੈ, ਸੋਹਣਾ ਬਣਿਆ ਹੋਇਆ ਤੁਹਾਡਾ ਪਿੰਡ, ਕਿਸ ਤਰ੍ਹਾਂ ਦੇ?
ਦੇਖੋ ਸਰ ਜੀ, ਅੱਜ ਤੋਂ ਪੰਦਰਾਂ ਦਿਨ ਪਹਿਲਾਂ, ਵੀਹ ਦਿਨ ਪਹਿਲਾਂ ਸਾਡੇ ਪਿੰਡ ਦਾ ਮਤਲਬ ਨਕਸ਼ਾ ਹੋਰ ਸੀ।
ਠੀਕ ਹੈ।
ਦਸ ਦਿਨ ਬਾਅਦ ਹੁਣ ਅੱਜ ਪਿੰਡ ਦਾ ਨਕਸ਼ਾ ਸਾਡੇ ਦਾ ਹੋਰ ਹੈ।
ਠੀਕ ਹੈ।
ਇਹ ਵਰਿੰਦਰ ਹੈ ਮੁੰਡਾ ਜਿਹੜਾ, ਇਹਦੇ ਅੰਦਰ ਕੋਈ ਆਪਦੇ ਅੰਦਰ ਹੀ ਕੋਈ ਬਲਬਲਾ ਬਣਿਆ, ਇਹਨੇ ਮਤਲਬ ਆਪਣਾ ਪ੍ਰੋਗਰਾਮ ਸ਼ੁਰੂ ਕਰਿਆ।
ਠੀਕ ਹੈ।
ਸਾਨੂੰ ਨਹੀਂ ਇਹਨੇ ਦੱਸਿਆ ਮੈਂ ਕੀ ਕਰ ਰਿਹਾ।
ਠੀਕ ਹੈ।
ਕੁਛ ਇਹਨੇ ਫਿਰ ਸਫਾਈ ਸ਼ੁ ਕਰਨੀ ਸ਼ੁਰੂ ਕਰਤੀ, ਮਤਲਬ ਰੰਗ ਰੋਗਨ ਕਰਨਾ ਸ਼ੁਰੂ ਕਰਤਾ, ਮਾਡਰਨ ਜਿਹਾ ਦਿਖਾਇਆ ਇੱਕ ਕਿਸਮ ਦਾ ਇਹਨੇ।
ਠੀਕ ਹੈ।
ਉਸ ਤੋਂ ਬਾਅਦ ਫਿਰ ਅਸੀਂ ਲੋਕ ਇਹਦੇ ਨਾਲ ਜੁੜੇ ਵੀ ਯਾਰ ਅਸੀਂ ਸਾਰਾ ਪਿੰਡ ਹੋਣਾ ਚਾਹੀਦਾ ਇੱਦਾਂ।
ਠੀਕ ਹੈ।
ਫਿਰ ਜਿਹਨੇ ਪੰਚਾਇਤ ਨਾਲ ਸੰਪਰਕ ਕਰਿਆ, ਪੰਚਾਇਤ ਨਾਲ ਗੱਲ ਕਰਕੇ ਸਾਰੇ ਪੰਚਾਇਤ ਜੁੜ ਗਈ ਇਹਦੇ ਨਾਲ, ਸਾਰੇ ਪਿੰਡ ਦੇ ਲੋਕ ਜੁੜ ਗਏ। ਇਹਨਾਂ ਨੇ ਇਹਦੇ ਅੰਦਰ ਹੀ ਕੋਈ ਇਸ ਤਰ੍ਹਾਂ ਦਾ ਵੀ ਕੋਈ ਮੈਂ ਪਿੰਡ ਦੀ ਨੁਹਾਰ ਬਦਲਾਂ ਵੀ ਮੇਰੇ ਜਿਹਦੇ ਨਾਲ ਮੇਰਾ ਨਾਂ ਚੱਲੇ। ਇਹ ਇਹ ਗੀਤਕਾਰ ਵੀ ਹੈਗਾ ਜੀ ਨਾਲ, ਇਹ ਇਸ ਤਰ੍ਹਾਂ ਕੋਈ ਇਹੋ ਜਿਹਾ ਕੰਮ ਕਰਨਾ ਚਾਹੁੰਦਾ ਸੀ ਵੀ ਜਿਹਦਾ ਵਿਲੱਖਣ ਜਿਹਾ ਕੰਮ ਕਰਨਾ ਚਾਹੁੰਦਾ ਸੀ ਇਹ।
ਬਿਲਕੁਲ ਬਿਲਕੁਲ। ਠੀਕ ਹੈ। ਇਸ ਤਰ੍ਹਾਂ ਦੇ ਬੱਚੇ ਪਰਮਾਤਮਾ ਕਦੇ ਕਦੇ ਹੈ ਨਾ ਉਹ ਕਰਦਾ ਪਿੰਡ 'ਚ, ਹਰੇਕ ਪਿੰਡ 'ਚ ਇਸ ਤਰ੍ਹਾਂ ਦੇ ਨਹੀਂ ਹੁੰਦਾ।
ਹਾਂਜੀ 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 ਹਾਂਜੀ। ਬਾਕੀ ਫਿਰ ਇਹਨੇ ਕਰਿਆ ਮਤਲਬ ਇੱਕ ਪ੍ਰੋਜੈਕਟ ਤੋਂ ਫਿਰ ਵੱਡਾ ਸੀਗਾ ਜੀ ਇਹ, ਜਿੰਨਾ ਕਿ ਤੋਂ ਚੱਲ ਹੋਇਆ ਚੱਲਿਆ ਇਹਨੇ।
ਠੀਕ ਹੈ।
ਉਸ ਤੋਂ ਬਾਅਦ ਇਹਨੇ ਪੰਚਾਇਤ ਨਾਲ ਸੰਪਰਕ ਕਰਿਆ ਵੀ ਜੀ ਜੇ ਤੁਸੀਂ ਸਾਰਾ ਕਰੋ ਮੈਂ ਸਾਰੇ ਪਿੰਡ ਨੂੰ ਇੱਦਾਂ ਮਾਡਰਨ ਬਣਾ ਦੂੰਗਾ ਜੀ।
ਠੀਕ ਹੈ ਜੀ।
ਸੰਪਰਕ ਸਰਪੰਚ ਸਰਪੰਚ ਸਾਹਿਬ ਵੀ ਜੁੜ ਗਏ ਜੀ ਨਾਲ, ਬਾਕੀ ਲੋਕ ਵੀ ਜੁੜ ਗਏ ਜੀ।
ਹੂੰ।
ਵਾਧਾ ਵਾਧਾ ਕੰਮ ਤੁਸੀਂ ਐਂ ਦੇਖ ਲਓ ਵੀ ਸਾਰੇ ਪਿੰਡ ਦੇ ਵਿੱਚ ਇੱਕ ਪਿੰਡ ਵਿਲੱਖਣ ਪਿੰਡ ਬਣ ਗਿਆ ਜੀ ਸਾਡੇ ਪਿੰਡ ਦਾ ਇਹ, ਜਿਹੜਾ ਕਿ ਸਾਰੇ ਪੰਜਾਬ ਦੇ ਵਿੱਚ ਇੱਕ ਨਾਂ ਰੋਸ਼ਨ ਹੋ ਗਿਆ ਜੀ ਇਹ।
ਠੀਕ ਹੈ।
ਠੀਕ ਹੈ ਨਾ ਜੀ। ਅੱਜ ਤੋਂ ਮਤਲਬ ਅਸੀਂ ਇਹ ਪ- ਕਹਿੰਦੇ ਵੀ ਸਾਰੇ ਪਿੰਡ ਦੀ ਸਫਾਈ ਹੋ ਗਈ, ਗੰਦੀ ਮੰਦੀ ਚੱਕਦੀ ਜਿੱਥੇ ਜਿੱਥੇ ਵੀ ਹੈਗਾ ਸੀਗਾ।
ਠੀਕ ਹੈ।
ਅੱਜ ਤੋਂ ਤੁਸੀਂ ਅਜੇ ਤਾਂ ਥੋੜ੍ਹਾ ਕੁਛ ਪਰਸੈਂਟ ਕੰਮ ਰਹਿੰਦਾ ਜੀ, ਪੰਜ ਦਸ ਦਿਨਾਂ ਦੇ ਵਿੱਚ ਵਿੱਚ ਇਹ ਕੰਮ ਜਦ ਕੰਪਲੀਟ ਹੋ ਗਿਆ ਨਾ ਜੀ, ਫੇਰ ਤੁਹਾਨੂੰ ਦੁਬਾਰੇ ਗੇੜਾ ਮਰਾਵਾਂਗੇ, ਦੇਖੋ ਪਿੰਡ ਦਾ ਕੋਈ ਨਕਸ਼ਾ ਹੀ ਹੋਰ ਹੋਣਾ ਜੀ।
ਠੀਕ ਹੈ।
ਹਾਂਜੀ।